ਉਹ ਮੇਰੇ ਵਰਗਾ ਕਰੇ ਅਮਲੀ ਭੁੱਕੀ ਭਾਕੀ ਖਾ ਕੇ ਤਿੰਨੀ ਚੌਂ ਮਹੀਨੇ ਨਹਾਤਾ, ਉਹਨੇ ਨਹਾ ਕੇ ਪਹਿਲੀ ਵਾਰੀ ਕੱਛਾ ਭਰਿਆ, ਥਾਪੀ ਮਾਰੀ, ਕੱਛਾ ਭਰ ਗਿਆ। ਤੇ ਸਿਕੰਦਰ ਵੀ ਅੱਗੇ ਗੱਲ ਪੁੱਛਣੀ ਭੁੱਲ ਗਿਆ ਮੈਂ। ਸਿਕੰਦਰ ਤੇ ਸੁਣਿਆ ਚਲੋ ਨਾ, ਬੰਬ ਦਾ ਮਤਲਬ ਵਿਆਹ ਨਹੀਂ ਹੋਇਆ ਜੇ?
ਪੜਦਾ ਹੀ ਆ ਵੀਰੇ।
ਨਹੀਂ ਨਾ ਆਇਆ, ਤਾਂ ਹੀ ਹੱਸਦਾ ਫਿਰ ਪੁੱਤ ਜੇ।
ਨਹੀਂ।
ਟਰੈਕਟਰ ਡਰਦਾ ਸੀ?
ਨਹੀਂ, ਟਰੈਕਟਰ ਵੀ ਡਰਦਾ ਸੀ, ਫਿਰ ਦਬਦਬਾ ਹੁੰਦਾ।
ਇਹ ਫੋਨ
ਸੀਟ ਦੇ ਨਾਲ ਹੋਰ ਵੀ ਕੋਈ ਲਾਲ ਹੋ ਗਿਆ।
ਮੈਂ ਕਾਰਤੂਸ ਚਲਾ ਕੇ ਛੱਡਿਆ ਬੰਦੇ ਨੇ, ਹਨਾ?
ਭਾਜੀ ਚੱਲਦਾ ਲਿਖਿਆ ਲਿਖਿਆ ਹੀ ਤਾਂ ਵਾ।
ਉਸ ਨੇਗਾ। ਚਲੋ ਨਾਟ ਗਿਆਰਾਂ ਤੇ ਚਲੋ ਪਹਿਲਾਂ ਵੀ ਸੁਣਿਆ, ਪਰ ਜਦੋਂ ਦਾ ਮੂਸੇ ਵਾਲੇ ਨੇ ਚਲਾਇਆ ਉਦੋਂ ਦਾ ਜ਼ੋਰੇ ਨਹੀਂ ਚੱਲ ਗਿਆ। ਥੋੜਾ ਫਰਕ ਮੱਤਾਂ 'ਚ, ਬਾਕੀ ਰੱਬ ਦੇ ਹੱਥਾਂ 'ਚ, ਹਲੇ ਜੱਟ ਦੇ ਪੱਟਾਂ 'ਚ ਪੂਰਾ ਜ਼ੋਰ ਹੈ। ਆ ਕੀ ਆ ਬੰਦੂਕ ਜੀ? ਜੱਟ ਫਿਰ ਰਹਿੰਦਾ ਗੇੜੀ ਤੇ?
ਹਾਂਜੀ, ਗੇਰੀ ਤੇ ਰਹੀਦਾ ਪੂਰੀ ਦੇ।
ਪੂਰੀ ਗੇੜੀ ਤੇ ਰਹਿੰਦੇ ਆ। ਦੋਨੇ ਹੱਥਾਂ ਦੀਆਂ ਉਂਗਲਾਂ ਹੈ ਨਹੀਂ ਗਿਆ। ਹਿੰਮਤ ਵੇਖ ਬੰਦੇ ਦੀ ਯਾਰ, ਸਲਾਮ ਆ ਤੈਨੂੰ ਯਾਰ।
ਚਾਲੀ ਚ ਵਾਇਆ ਨਹੀਂ ਜਦੋਂ ਦੇ ਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਕੇਵੀ ਸਿੱਧੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਰਮਾਣਾ ਚੱਕ। ਇੱਥੇ ਚੱਲ ਰਿਹਾ ਜੀ ਟਰੈਕਟਰ ਮੁਕਾਬਲਾ, ਟਰੈਕਟਰ Trali Khich Mukabla ਚੱਲ ਰਿਹਾ ਤੇ ਮੇਰੇ ਭਰਾ ਬੜੀ ਬੜੀ ਦੂਰੋਂ ਟਰੈਕਟਰ ਲੈ ਕੇ ਆਏ ਨੇ ਮੇਰੇ ਕੋਲ। ਇੱਥੇ ਦੇਖੋ ਕਿ ਘੈਂਟ ਹੀ ਘੈਂਟ ਟਰੈਕਟਰ ਨੇ, ਵੱਧ ਹੀ ਵੱਧ। ਸਾਰੇ ਟਰੈਕਟਰਾਂ ਦਾ ਅਸੀਂ ਰਿਵਿਊ ਦੇਵਾਂਗਾ। ਇਸ ਟਾਈਮ ਜਿਹੜਾ ਮੈਨੂੰ ਸਭ ਤੋਂ ਵਧੀਆ ਟਰੈਕਟਰ ਜਿਹੜਾ ਅਟਰੈਕਟ ਕਰ ਰਿਹਾ, ਉਹ ਆ ਜੀ ਆਹ ਗ੍ਰੀਨ ਕਲਰ ਦਾ ਟਰੈਕਟਰ। ਟਰੈਕਟਰ ਤੇ ਜੌਨ ਡੀਅਰ ਆ, ਪਰ ਬਾਈ ਨੇ ਮੈਨੂੰ ਲੱਗਦਾ ਵੀ ਥੋੜੀ ਜਿਹੀ ਮੋਡੀਫਿਕੇਸ਼ਨ ਕੀਤੀ ਆ, ਜਾਂ ਤਾਂ ਰੈਪਿੰਗ ਕੀਤੀ ਆ, ਪਰ ਕਲਰ ਬੜਾ ਪਿਆਰਾ ਲੱਗਣ ਡਿਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ? ਕਿਹੜਾ ਪਿੰਡ ਆਪਣਾ?
ਆਪਣਾ ਪਾਸਲਾ ਜੀ।
ਕਿਹੜਾ ਜ਼ਿਲ੍ਹਾ ਪੈਂਦਾ ਆਪਾਂ ਨੂੰ?
ਆਪਣਾ ਜਲੰਧਰੀ।
ਟਰੈਕਟਰ ਤਿੰਨੋਂ ਹੀ ਆਪਣੇ ਆ?
ਹਾਂਜੀ, ਤਿੰਨੇ ਆਪਣੇ।
ਕਿੱਥੇ ਨੇ ਦੂਜੇ ਵਾਲੇ ਵੀ?
ਦੂਜੇ ਵੀਰ ਉਹ ਖੜੇ ਆ, ਉੱਧਰ ਖੜੇ ਆ ਜੀ।
ਟਾਇਰ ਹੀ ਬੜਾ ਘੈਂਟ ਜਿਹਾ ਪਾਇਆ ਬਈ। ਟਾਇਰ ਕਿੰਨਾ ਨੰਬਰ ਆ ਇਹ?
ਸੋਲਾਂ ਨੰਬਰ।
ਇਹ ਬੜੀ ਜ਼ਿਆਦਾ ਹੀ ਚੌੜਾ ਜਿਹਾ ਲੱਗੀ ਜਾਂਦਾ ਇਹ।
ਹਾਂਜੀ।
ਜੱਟ ਆਉਣ ਗੇੜੀ। ਐ ਜੱਟ ਫਿਰ ਰਹਿੰਦਾ ਗੇੜੀ ਤੇ?
ਹਾਂਜੀ, ਗੇਰੀ ਤੇ ਰਹੀਦਾ ਪੂਰੀ ਦੇ।
ਪੂਰੀ ਗੇੜੀ ਤੇ ਰਹਿੰਦੇ ਆ। ਗੇੜੀ ਦਾ ਫੇਰਾ ਪੂਰਾ ਵੀ ਹੁੰਦਾ ਕਿ ਉਹੀ ਗੇੜੀ ਤੇ?
ਨਹੀਂ, ਸ਼ੌਂਕ ਨਹੀਂ ਦੇਈਦੀ ਜੀ।
ਅੱਛਾ ਵੀ ਠੀਕ ਆ, ਮੈਂ ਸ਼ਾਇਦ ਕਿਤੇ
ਨਹੀਂ ਨਹੀਂ ਨਹੀਂ।
ਆਹ ਤੇ ਟਰੈਕਟਰ ਕੀ ਕਹਿੰਦਾ, ਕਮਾਲ ਹੀ ਗੱਲਾਂ ਹੈ ਨੀ, ਕਮਾਲ ਹੀ ਕਰਦੀ ਆ। ਆਹ ਮੇਰਾ ਵੀਰ ਇੱਕ ਹੋਰ ਆ ਗਿਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ? ਕਿਹੜਾ ਪਿੰਡ ਆਪਣਾ?
ਆਪਣਾ ਵੀਰੇ ਪਿੰਡ ਹੈਗਾ ਪਾਸਲਾ ਜੈਤੋਵਾਲ।
ਟਰੈਕਟਰ ਬਹੁਤ ਸੋਹਣੇ ਬਣਾਏ ਵੀਰੇ।
ਹੋਰ ਹਾਂਜੀ ਭਾਜੀ, ਆਪਣੇ ਆ ਸਾਰੇ, ਆਪਣੇ ਗਰੁੱਪ ਦੇ ਹੀ ਆ ਸਾਰੇ।
ਆਹਾ, ਕੀ ਬਾਤ ਹੈ, ਸਪੈਸ਼ਲ ਐਡੀਸ਼ਨ ਬੱਸੀ।
ਹਾਂਜੀ ਹਾਂਜੀ।
ਇਹ ਵੀ ਨਿਊ ਹਾਲੈਂਡ ਹੀ ਹੈ?
ਆ ਹਾਲੈਂਡ ਆ ਸੁਪਰ ਆ, ਸਪੈਸ਼ਲ ਐਡੀਸ਼ਨ ਆ।
ਅੱਛਾ, ਇਹ ਸਪੈਸ਼ਲ ਐਡੀਸ਼ਨ ਆ।
ਹਾਂਜੀ,
ਉਹ ਸਟicker ਦੇ ਉੱਤੇ ਵੀ ਸਪੈਸ਼ਲ ਐਡੀਸ਼ਨ ਵਾਲਾ ਲਾਇਆ ਕਿ ਉਹੀ ਲੱਗਦਾ?
ਉਹ ਆਪਾਂ ਵਾ ਸ਼ੌਂਕ ਨਾਲ ਪਾਵਰ, ਇਹ ਚ ਵੀ ਸਪੈਸ਼ਲ ਐਡੀਸ਼ਨ ਦੇ ਬਰੋਬਰ ਹੀ ਆ।
ਅੱਛਾ, ਸੇਮ ਹੀ ਆ।
ਹਾਂ, ਬਰੋਬਰ ਕੀਤੀ ਆ।
ਠੀਕ ਹੈ ਜੀ, ਕਿਆ ਬਾਤ, ਉੱਤੇ ਮੋਡੀਫਿਕੇਸ਼ਨ ਵੀ ਚੰਗੀ ਕਰਾਈ ਆ ਬਾਈ ਨੇ।
ਹਾਂਜੀ ਹਾਂਜੀ
ਇਹ ਇਹ ਸੀਲਿੰਗ ਸੂਲਿੰਗ ਕਰਾਈ ਆ ਫਿਰ?
ਹਾਂਜੀ, ਇਹ ਡਾਊਨ ਸੀਲਿੰਗ ਕਰਾਈ ਹੈ। ਹਾਂਜੀ ਮੇਰਾ ਵੀਰ।
ਤੇ ਆ ਆ ਸਾਊਂਡ ਲੱਗਿਆ, ਸਾਊਂਡ ਤੇ ਕੀ ਖਰਚਾ ਲਾਤਾ ਫਿਰ ਬਾਈ?
ਭਾਜੀ ਆਹ ਸਾਊਂਡ ਦੇ ਉੱਤੇ ਤਕਰੀਬਨ ਇਹ ਤੇ ਆ ਗਿਆ ਸੀਗਾ ਤਕਰੀਬਨ ਅੱਸੀ ਪਚਾਸੀ ਹਜ਼ਾਰ ਰੁਪਈਆ ਖਰਚਾ ਆਹ ਸਾਊਂਡ ਦੇ ਇੱਧਰਲੇ ਤੇ।
ਅੱਛਾ, ਕਿੱਥੋਂ ਲੱਗਿਆ ਇਹ?
ਇਹ ਆਪਣਾ ਮੁੰਡਾ ਮਿੱਤਰ ਆ ਮੌ ਸਾਹਿਬ ਤੋਂ,
ਤੇ ਆਹ ਟਰੈਕਟਰ ਉਹ ਹਰਾਇਆ ਕਿਹਦਾ ਵਾ?
ਉਹ ਸਾਹਿਬ ਚੀਮਾ ਆਪਣਾ ਮੁੰਡਾ ਸਾਹਿਬ।
ਟਰੈਕਟਰ ਉਹ ਵੀ ਯੂਨੀਕ ਜਿਹਾ ਵਾ। ਪਹਿਲਾਂ ਤੇ ਟਰੈਕਟਰ ਵੇਖਿਆ ਜਾਵੇ ਕਿਆ ਹੀ ਬਾਤਾਂ ਆ। ਤੇ ਵੀਰ ਨੇ ਟਰੈਕਟਰ ਬੜਾ ਹੀ ਸੋਹਣਾ ਬਣਾਇਆ ਵਾ, ਕਲਰ ਬੜਾ ਯੂਨੀਕ ਆ। ਇਹ ਰੈਪਿੰਗ ਕੀਤੀ ਹੋਈ ਆ, ਪੇਂਟ ਕੀਤਾ ਹੋਇਆ ਵਾ ਯਾਰ ਪੇਂਟ।
ਨਹੀਂ ਭਾਜੀ, ਪੇਂਟ ਹੀ ਆ ਸਾਰਾ। ਹਾਂਜੀ ਭਾਜੀ, ਇਹ ਕਸਟਮ ਪੇਂਟ ਹੈ, ਇੱਕੀ ਮਾਡਲ ਟਰੈਕਟਰ ਹੈ ਵੈਸੇ। ਇਹ ਹਰਾ ਹੁੰਦਾ ਸਾਰਾ ਇਹਨੂੰ ਟੋਟਲੀ।
ਅੱਛਾ, ਨਹੀਂ ਵੈਸੇ ਤਾਂ ਜੌਨ ਡੀਅਰ ਹੈ ਨਾ?
ਹਾਂਜੀ, ਹੈਗਾ ਜੌਂਡੀਅਰ।
ਜੌਂਡੀਅਰ ਕਿਹੜਾ ਨੰਬਰ ਆ?
ਇਹ ਬਵੰਜਾ ਦਸ ਆ ਭਾਜੀ।
ਬਵੰਜਾ ਰਸ ਆ।
ਹਾਂਜੀ।
ਟਰੈਕਟਰ ਦਾ ਪੇਂਟ ਬਹੁਤ ਹੀ ਮਤਲਬ ਖਿੱਚਵਾਂ ਆ, ਮਤਲਬ ਕ੍ਰੇਜ਼ੀ ਜਿਹਾ ਵਾ। ਤੇ ਬਾਈ ਦਾ ਨਾਮ ਮੈਂ ਪੁੱਛਣਾ ਭੁੱਲ ਗਿਆ, ਕੀ ਨਾਮ?
ਸਾਹਿਬ ਚੀਮਾ ਭਾਜੀ।
ਸਾਹਿਬ ਚੀਮਾ। ਕਿਹੜਾ ਪਿੰਡ ਆਪਣਾ?
ਹਾਂਜੀ ਭਾਜੀ। ਭਾਜੀ ਆਪਾਂ ਗਰਾਇਆ ਏਰੀਆ ਤੋਂ ਆ।
ਗਰਾਇਆ ਏਰੀਆ ਆਪਣਾ ਲੁਧਿਆਣਾ ਲੱਗੇ।
ਹਾਂਜੀ ਹਾਂਜੀ।
ਹਾਂ ਬਾਈ ਦੇ ਜੇ ਮੈਂ ਗੱਲ ਕਰਾਂ ਤੇ ਜਿਹੜੇ ਦੋਨੇ ਹੱਥ ਆ, ਮੇਰੇ ਖਿਆਲ ਨਾਲ ਦੋਨੇ ਹੱਥਾਂ ਦੀਆਂ ਉਂਗਲਾਂ ਹੈ ਨਹੀਂ ਗਿਆ। ਕਿਉਂ, ਐਕਸੀਡੈਂਟ ਹੋ ਗਿਆ ਸੀਗਾ?
ਹਾਂਜੀ, ਐਕਸੀਡੈਂਟ ਹੋ ਗਿਆ ਜੀ ਭਾਜੀ। ਹਾਂਜੀ ਹਾਂਜੀ ਹਾਂਜੀ, ਇਹ ਉਹ ਚ ਗਈ ਆ ਭਾਜੀ।
ਤੇ ਆਹ ਫੇਸ ਤੇ ਸਾਰਾ ਇਹ
ਇਹ ਭਾਜੀ ਉਹਦੇ ਚ ਹੀ ਹੋਇਆ ਸੀਗਾ ਸਾਰਾ।
ਕੀ ਚੱਕਰ ਪੈ ਗਿਆ ਸਾਰਾ ਇਹ?
ਇਹ ਕੰਪਨੀ ਚ ਵੈਸੇ ਇੰਜੀਨੀਅਰ ਆ ਮੈਂ ਕੰਪਨੀ ਇਲੈਕਟ੍ਰੋਨਿਕ ਦਾ, ਉੱਥੇ ਬੋਇਲਰ ਪਾੜ ਗਿਆ ਜੀ ਕੰਪਨੀ 'ਚ।
ਅੱਛਾ, ਓਏ ਹੋਏ ਹੋਏ, ਕਿਹੜੀ ਜਗ੍ਹਾ?
ਹਾਂਜੀ, ਇਹ ਭਾਜੀ ਖੰਨੇ ਹੋਇਆ ਸੀਗਾ।
ਕੰਨੇ। ਗੱਲ ਕਰਾਂ, ਆਮ ਲੋਕਾਂ ਨੇ ਕਹਿ ਦੇਣਾ ਯਾਰ ਸਾਡੇ ਹੱਥ ਹੈ ਨਹੀਂ ਆ ਜਾਂ ਸਾਡੀ ਇਹ ਬਾਡੀ ਆ ਕੰਮ ਕਰਨ ਵਾਲੀ ਨਹੀਂ ਹੈਗੀ, ਪਰ ਬੰਦਾ ਹਿੰਮਤ ਵੇਖ ਬੰਦੇ ਦੀ ਯਾਰ।
ਹਾਂਜੀ ਭਾਜੀ।
ਬਾਈ ਸਲਾਮ ਆ ਤੈਨੂੰ ਯਾਰ, ਐ ਤਾਂ ਉਹ ਰਾਤ ਦੀ ਪੂਰੀ।
ਨਹੀਂ ਨਹੀਂ ਭਾਜੀ, ਹਾਂਜੀ ਹਾਂਜੀ।
ਤੇ ਬੋਇਲਰ ਫਿਰ ਕਿੰਨਾ ਕੁ ਚਿਰ ਦੀ ਗੱਲ ਆ ਐਕਸੀਡੈਂਟ ਹੋਏ ਨੂੰ?
ਇਹ ਭਾਜੀ ਹੋ ਗਏ ਇਹਨੂੰ ਤਿੰਨ ਚਾਰ ਸਾਲ ਹੋ ਗਏ।
ਤੇ ਵਿਆਹ ਹੋਇਆ ਆਪਣਾ?
ਹਾਂਜੀ ਭਾਜੀ, ਮਹਾਰਾਜ ਦੀ ਕਿਰਪਾ, ਦੋ ਗੁੱਡੀਆਂ ਆਪਣੇ ਕੋਲ।
ਕਿਰਪਾ, ਦੋ ਗੁੜੀਆਂ ਵਾ, ਚਲੋ ਮਹਾਰਾਜ ਲక్ష్ਮੀਆਂ ਨੇ।
ਹਾਂਜੀ ਬਿਲਕੁਲ ਭਾਜੀ।
ਤੇ ਹੁਣ ਫਿਰ ਆਪਣਾ ਕਿੰਨਾ ਨੰਬਰ ਅੱਜ?
ਬਸ ਭਾਜੀ ਇਸ ਤੋਂ ਬਾਅਦ ਨੰਬਰ ਹੈ।
ਇਹ ਬਾਈ ਆਇਆ ਵਾ ਟਰੈਕਟਰ ਦੇ, ਦਿਖਾਵਾਂ ਮੈਂ। ਟਰੈਕਟਰ ਦੇ ਟਾਇਰ ਵੀ ਦੇਖੋ ਕਿੰਨੇ ਘੈਂਟ ਪਾਏ ਨੇ ਦੋਨੇ ਟਾਇਰ ਟਰੈਕਟਰ। ਬਾਈ ਸਪੀਕਰ ਸਪੂਕਰ ਇਹਨਾਂ ਹੈਵੀ ਨਹੀਂ ਲਾਇਆ ਇਹ ਚੱਕਰ?
ਉਹ ਨਹੀਂ ਭਾਈ, ਪਹਿਲਾਂ ਲਾ ਹਟਿਆ ਇੱਥੇ
ਅੱਛਾ, ਮੈਂ ਅੱਗੇ ਦੇਖਿਆ, ਮੈਂ ਸਪੀਕਰ ਬੜਾ ਨਾਰਮਲ ਜਿਹਾ ਰੱਖਿਆ ਵਾ।
ਉਹ। ਬਸ ਭਾਜੀ ਇਹ ਕੰਮ ਨੂੰ ਜ਼ਿਆਦਾ ਜ਼ਿਆਦਾ ਤਾਂ ਕਰਕੇ ਫਿਰ ਇਹਨੂੰ ਨਾਰਮਲ ਹੀ ਰੱਖੀਦਾ ਜ਼ਿਆਦਾ
ਸਹੀ ਗੱਲ ਆ, ਸਹੀ ਗੱਲ ਆ। ਆ ਫਿਰ ਆ ਵੀ ਮੋਡੀਫਾਈ ਹੋਇਆ ਵਾ।
ਭਾਜੀ। ਟੋਟਲੀ ਲਾਈਟਾਂ ਲੂਈਟਾਂ ਸਭ ਮੋਡੀਫਿਕੇਸ਼ਨ।
ਇਹ ਇਹ ਲਾਈਟਾਂ ਇਹਦੀਆਂ ਤਾਂ ਨਹੀਂ ਗਈਆਂ, ਇਹ ਕਿਹੜੇ ਟਰੈਕਟਰ ਦੀਆਂ ਨੇ?
ਨਹੀਂ ਭਾਜੀ, ਇਹਦੀਆਂ ਇਹ ਭਾਜੀ ਫਾਰਮ ਟਰੈਕ ਸੀਆਰਡੀ ਦੀਆਂ,
ਫਾਰਮ ਦੀਆਂ। ਹੋਰ ਕੁਝ ਚੱਲੇ ਨਾ ਚੱਲੇ, ਟਰੈਕਟਰ ਲਾਈਟਾਂ ਬਹੁਤ ਚੱਲਦੀਆਂ। ਇੱਧਰ ਵੀ ਦੇਖੋ, ਆ ਵੇਖੋ ਇੰਡੀਕੇਟਰ ਵੀ ਹਨਾ, ਉਹ ਵੀ ਫਾਰਮ ਦੇ ਲੱਗੇ ਨੇ।
ਉਹ ਵੀ ਫਾਰਮ ਟਰੈਕ ਦੀਆਂ ਭਾਜੀ।
ਆਹ ਕੁਝ ਵੱਖਰਾ ਹੀ ਲਗਾ ਰਿਹਾ ਪੰਪ ਜਿਹਾ। ਉਸਤਾਦ ਜੀ, ਆਹ ਕੀ ਚੀਜ਼ ਆ?
ਇਹ ਪਾਣੀ ਵਾਲੀ ਟੈਂਕੀ ਹੈ ਜੀ।
ਪਾਣੀ ਵਾਲੀ ਟੈਂਕੀ ਆ?
ਹਾਂਜੀ।
ਅੱਛਾ ਅੱਛਾ, ਮਤਲਬ ਮੈਨੂੰ ਲੱਗਿਆ ਯਾਰ ਗੈਸ ਵਾਲੀ ਟੈਂਕੀ ਆ ਜਾਂ ਮੈਂ ਸਪੀਕਰ ਸਪੂਕਰ ਲੱਗੇ, ਪ੍ਰੈਸ਼ਰ ਵਾਲੀ ਲੱਗੇ ਲੱਗੀ ਹੁੰਦੀ ਉਹ ਪਾਣੀ ਵਾਲੀ ਟੈਂਕੀ ਆ।
ਨਹੀਂ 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 ਪਾਣੀ ਵਾਲੀ ਟੈਂਕੀ ਹੈ ਜੀ। ਹਾਂਜੀ।
ਤੇ ਮੋਡੀਫਿਕੇਸ਼ਨ ਵਾਲੇ ਸਪੀਕਰ ਸਪੂਕਰ ਲਵਾਏ ਨੇ, ਫਿਰ ਇਹ ਕਿੰਨਾ ਖਰਚਾ ਲਾਤਾ ਇਹਦੇ?
ਇਹ ਭਾਈ ਨਹੀਂ ਪਤਾ ਜੀ ਨਾਲ ਦੇ।
ਭਾਈ ਨਹੀਂ ਪਤਾ ਯਾਰ। ਬੰਦੇ ਨੇ ਬਹੁਤ ਸੋਹਣਾ ਟਰੈਕਟਰ ਬਣਾਇਆ ਗਰੇਵਾਲ, ਸੀਲਿੰਗ ਸੂਲਿੰਗ ਵਧੀਆ ਕੀਤੀ ਹੈ ਉੱਪਰ। ਤੇ ਹਾਲੇ ਤਾਂ ਉਹ ਦਿਨ ਆ, ਰਾਤ ਹੁੰਦਾ ਤੇ ਮੈਂ ਲਾਈਟਿੰਗ ਲੂਟਿੰਗ ਔਨ ਕਰਕੇ ਦਿਖਾਉਂਦਾ। ਤੇ ਅਗਲਾ ਨੰਬਰ ਮੇਰੇ ਵੀਰ ਦਾ ਇਹ ਜਾਊਗਾ ਹੁਣ ਅਗਲਾ ਟਰੈਕਟਰ ਲੈ ਕੇ। ਆਪਾਂ ਚਲੋ ਹੋਰ ਅੱਗੇ ਮਿਲਦੇ ਆ ਕਿਸੇ ਨੂੰ। ਤੋ ਹਾਂਜੀ, ਆਪਾਂ ਇੱਕ ਹੋਰ ਟਰੈਕਟਰ ਵੇਖਿਆ ਇੱਥੇ, ਇਹ ਹੈਗਾ ਜੀ ਫਾਰਮ ਸੱਠ ਪਚਵੰਜਾ। ਕੀ ਨਾਮ ਵੀਰੇ ਆਪਣਾ?
ਹਰਮਨਜੀਤ ਸਿੰਘ, ਮਰੜੀ ਕਲਾਂ।
ਹਰਮਨਜੀਤ। ਕਿਹੜਾ ਪਿੰਡ ਆ? ਤੇ ਤੁਸੀਂ ਵੀ ਫਿਰ ਟਰੈਕਟਰ ਖਿੱਚਣ ਆਏ ਕਿ ਜਾਂ ਉਹੀ ਉਹੀ ਆਏ?
ਨਹੀਂ ਵੀਰ ਜੀ, ਅਸੀਂ ਉਦਾਂ ਹੀ ਆਏ,
ਮਤਲਬ ਟਰੈਕਟਰ ਸ਼ੌਂਕ ਸ਼ੌਂਕ ਨੇ ਬਣਾਇਆ, ਟਾਇਰ ਟੂਰ ਵਾਹ ਪਾਏ ਨਾ ਆ ਮੌਨਸਟਰ ਟਾਇਰ ਇਹਨਾਂ ਨੇ, ਇਹਦੇ ਨਾਲ ਟਰੈਕਟਰ ਟਰੂਕਟਰ ਨੂੰ ਕੋਈ ਫਰਕ ਨਹੀਂ ਪੈਂਦਾ?
ਸ਼ੌਂਕ ਨਹੀਂ। ਹਾਂਜੀ ਹਾਂਜੀ ਹਾਂਜੀ। ਨਹੀਂ, ਕੁਛ ਨਹੀਂ।
ਇਹਨਾਂ ਕਈ ਮਤਲਬ ਟਰੈਕਟਰ ਪਾਇਆ ਕੋਈ ਤੇਲ ਦਾ ਜਾਂ ਖਿੱਚਣ ਦਾ, ਪੈਲੀ ਪੁਲੀ 'ਚ ਕੰਮ ਆ ਜਾਂਦੇ ਆ,
ਨਹੀਂ, ਤੇਲ ਦਾ ਥੋੜਾ ਤੇਲ ਦਾ ਫਰਕ ਪੈਂਦਾ। ਨਹੀਂ, ਕੱਦੂ ਵੀ ਨਹੀਂ ਇਹ ਕਰਦੇ।
ਕੱਦੂ ਨਹੀਂ ਕਰਦੇ।
ਹਾਂਜੀ, ਬਸ ਸ਼ੌਂਕ ਨਹੀਂ, ਰੋਡ ਦੇ ਉੱਤੇ ਹੀ ਬਸ।
ਵੈਸੇ ਟਰੈਕਟਰ ਵੈਸੇ ਐਂ ਹੀ ਸ਼ੌਂਕ ਨੂੰ ਹੀ ਆ, ਰੋਡ ਦੇ ਉੱਤੇ ਹੀ ਆ। ਇਹਦੇ 'ਚ ਕੋਈ ਮੋਡੀਫਿਕੇਸ਼ਨ ਹੋਰ ਕੁਛ ਨਹੀਂ?
ਹੋਰ ਮੋਡੀਫਿਕੇਸ਼ਨ ਕੁਛ ਨਹੀਂ, ਬਸ ਰੇਸ ਖੋਲੀ ਹੈ, ਕੁਛ ਨਹੀਂ।
ਕੋਈ ਪੰਪ ਪੰਪ ਭੱਜਣ ਭੁੱਜਣ ਵਾਸਤੇ ਕੁਛ ਨਹੀਂ।
ਭੱਜਣ ਵਾਸਤੇ ਕੁਛ ਨਹੀਂ, ਬਸ ਬਾਹਰ ਦੀ ਰੇਸ ਖੋਲੀ ਹੈ।
ਉੱਤੇ ਸਲੈਂਸਰ ਨਹੀਂ ਲਾਇਆ ਵੀਰ ਹੋਣਾ ਨੇ, ਕਿਉਂ?
ਸਲੈਂਸਰ ਲੱਭੋ ਫਿਰ ਜੇ ਤੁਸੀਂ ਲੱਭ ਸਕਦੇ ਜੇ।
ਕਿਆ ਬਾਤਾਂ, ਉਹੀ ਮੈਂ ਵੇਖਣ ਡਿਆ ਵੀ ਬੰਦਿਆਂ ਨੇ ਸਲੈਂਸਰ ਅੰਡਰਗਰਾਉਂਡ ਕੀਤਾ ਵਾ। ਇਹ ਬੰਦੇ ਅੰਡਰਗਰਾਉਂਡ ਵਾਲੇ ਲੱਗਦੇ ਆ, ਪਰ ਸਲੈਂਸਰ ਵੀ ਅੰਡਰਗਰਾਉਂਡ ਕੀਤਾ ਹੁਣ ਇਹਨਾਂ ਨੇ। ਚਲੋ ਆ ਹੁਣ ਅਸੀਂ ਟਰੈਕਟਰ ਦਾ ਸਲੈਂਸਰ ਲੱਭੀਏ। ਗੱਲਾਂ ਵੀਰ ਕਹਿੰਦਾ ਵੀ ਸਲੈਂਸਰ ਲੱਭੋ, ਤੇ ਇੱਥੇ ਲਿਖਿਆ ਵਾ ਥੋੜਾ ਫਰਕ ਮੱਤਾਂ 'ਚ, ਬਾਕੀ ਰੱਬ ਦੇ ਹੱਥਾਂ 'ਚ, ਹਾਲੇ ਜੱਟ ਦੇ ਪੱਟਾਂ 'ਚ ਪੂਰਾ ਜ਼ੋਰ ਹੈ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਆਹ ਰੱਬ ਗਿਆ ਜੀ ਸਾਨੂੰ ਸਲੈਂਸਰ ਹੈ ਜੀ। ਇਹ ਠਾਹ ਨੂੰ ਸੁੱਟਿਆ ਹੋਇਆ ਵੀ, ਇਹ ਠਾਹ ਨੂੰ ਕਿਉਂ ਸੁੱਟਿਆ ਬਾਈ?
ਹਾਂਜੀ, ਇਹ ਵੀਰ ਜੀ ਵੈਸੇ ਹੀ ਸ਼ੌਂਕ ਨੂੰ।
ਸ਼ੌਂਕ ਨੂੰ ਹੀ।
ਹਾਂਜੀ,
ਮੈਂ ਸ਼ਾਇਦ ਲੋਕੀ ਤਾਂ ਨੂੰ ਸੁੱਟਦੇ ਨਾ, ਉੱਤੇ ਬੁਲਬੁਲੇ ਜੇ ਕੱਢਦੇ ਹੁੰਦੇ ਆ ਉਹ।
ਨਹੀਂ, ਅਸੀਂ ਥਾਂ ਨਹੀਂ ਸੁੱਟਿਆ ਕਿ ਆਵਾਜ਼ ਥੱਲੇ ਥੱਲੇ ਰਵੇ।
ਥੱਲੇ ਥੱਲੇ ਰਵੇ, ਸਾਇਲੈਂਟ ਜਿਹਾ ਰਵੇ।
ਹਾਂਜੀ ਹਾਂਜੀ ਹਾਂਜੀ
ਸਪੀਕਰ ਸਪੂਕਰ ਵੀ ਤਗੜਾ ਹੀ ਲਾਇਆ ਇੱਥੇ ਵੀ। ਇਹ ਫਿਰ ਸਪੀਕਰ ਸਪੂਕਰ ਜਿਹਾ ਫਿਰ ਕੀ ਖਰਚਾ ਖੁਰਚਾ ਲਾਤਾ ਇੱਥੇ?
ਵੀਰ ਜੀ, ਇੱਥੇ ਲੱਗਾ ਹੈ ਪੱਚੀ ਹਜ਼ਾਰ।
ਪੱਚੀ ਹਜ਼ਾਰ ਕਿੱਥੋਂ ਲਵਾਇਆ ਇਹ?
ਇਹ ਲਾਇਆ ਜੇ ਰਈਏ ਲੱਗੋ।
ਰਈਏ ਲਾਗੋਂ।
ਹਾਂਜੀ, ਹਰਨੂਰ ਮਿਊਜ਼ਿਕ ਸਿਸਟਮ ਵਾਲੇ।
ਰਈਏ ਲਾਗੋਂ ਕਿੰਨਾ ਕੋ? ਹਰਨੂਰ ਵਾਲਿਆਂ ਕੋ। ਠੀਕ ਹੈ ਜੀ, ਬੰਦੇ ਉਹ ਵੀ ਬਹੁਤ ਵਧੀਆ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਵੀਰ ਦੇ ਨਾਂ ਟਰੈਕਟਰ ਦੇ ਟ੍ਰੇਲ ਸਲੈਂਸਰ ਪਈ ਆਪਾਂ ਤੇਰੇ ਟਰੈਕਟਰ ਦਾ ਲਿਆ ਸੀ ਲੱਭ। ਟਰੈਕਟਰ ਬਹੁਤ ਵਧੀਆ ਬਾਈ ਦਾ, ਬਹੁਤ ਵਧੀਆ ਕੰਮ ਮੇਰੇ ਭਰਾਵਾਂ ਦਾ। ਮੈਂ ਹੋਰ ਵੀ ਤੁਹਾਨੂੰ ਟਰੈਕਟਰ ਦਿਖਾਉਣਾ ਹੈ, ਚਲੋ ਆਓ ਕਰਦੇ ਹਾਂ ਆਪਾਂ ਗੱਲਬਾਤ ਵੀਰਾਂ ਨਾਲ। ਧੰਨਵਾਦ ਵੀਰੇ।
ਇਹ ਤੋਂ ਪਹਿਲਾਂ ਆਇਆ ਸਾਲ।
ਉਨਾਨਵੇਂ ਤੇਰੇ ਤੋਂ ਪਹਿਲਾਂ ਆਇਆ।
ਇਹ ਉਨਾਨਵੇਂ ਆ ਜੀ।
ਕਿਹੜਾ ਇਹ ਫੋਰਡ ਆ? ਫੋਰਡ ਕਿਹੜਾ ਆ ਇਹ? ਛੱਤੀ ਸੌ।
ਹਾਂਜੀ।
ਗਿਆ ਹੀ ਬਾਤਾਂ ਦੇ ਖੋਲਿਆ ਖਾਲਿਆ ਜੇ ਬੜਾ, ਕੀ ਗੱਲ?
ਨਹੀਂ ਜੀ,
ਨਹੀਂ, ਕੁਝ ਨਹੀਂ ਕੀਤਾ ਜੀ, ਕੁਝ ਨਹੀਂ,
ਕੁਝ ਨਹੀਂ, ਇਹ
ਉਹਦੇ ਆਪੇ ਲੱਭ ਤੋਂ ਗਿਆ ਸਮਾਨ।
ਕੋਈ ਵੀਰ ਜੀ ਚਾਬੀ ਨਹੀਂ ਲੱਗੀ ਉਹਦਾ, ਸ਼ੋਸ਼ਾ ਹੀ ਲਾਈ ਬਸ, ਇੰਜਨ ਨੂੰ ਕੋਈ ਚਾਬੀ ਨਹੀਂ ਲੱਗੀ ਉਹਨਾਂ।
ਸਿੰਪਲ ਟਰੈਕਟਰ ਆ ਬਸ।
ਇੰਜਨ ਨੂੰ ਕੋਈ ਚਾਬੀ ਨਹੀਂ ਲੱਗੀ
ਨਾ ਕੋਈ ਚਾਬੀ ਨਹੀਂ ਲੱਗੀ
ਕੋਈ ਚਾਬੀ ਨਹੀਂ ਲਾਈ ਜੀ, ਉਦਾਂ ਲੈ ਕੇ ਆਏ ਜੀ।
ਅੱਜ ਤੱਕ।
ਨਾ,
ਅੱਜ ਤੱਕ ਕੋਈ ਚਾਬੀ ਲੱਗੀ।
ਕੋਈ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ ਇਹਦੀ।
ਤਾਂ ਹੀ ਯਾਰ ਇਹਨੂੰ
ਵੇਖ ਲਓ ਨਾ ਕੋਈ ਟਰਬੋ ਜੇ।
ਇੰਨੇ ਮਾਡਲ ਦਾ ਗੁਰੂਆ ਬੰਦਾ ਹੋਵੇ ਤੈਨੂੰ ਕਈ ਟੀਕੇ ਲੱਗ ਜਾਂਦੇ ਆ।
ਅਸੀਂ ਇਹਨੂੰ ਟੀਕਾ ਨਹੀਂ ਲਾਇਆ, ਪਰ ਇਹ ਫੇਰ ਵੀ ਅੱਜ ਖਲੋਤਾ ਨਹੀਂ ਰਾਜ।
ਨਹੀਂ ਨਹੀਂ,
ਮੈਂ ਉਹ ਕਹਿੰਦਾ ਇੰਨੇ ਮਾਡਲ ਦਾ ਬੰਦਾ ਹੋਵੇ ਉਹਨੂੰ ਕਈ ਕੁਝ ਹੋ ਜਾਂਦਾ ਭੈਣ ਚ।
ਇਹ ਪਹਿਲਾਂ ਹੀ ਮੇਲਾ ਵੇਖਿਆ ਨਾ, ਪਹਿਲਾਂ ਹੀ ਮੇਲਾ ਵੇਖਿਆ ਹਲੇ।
ਏਦਾਂ ਏਦਾਂ ਹੀ।
ਅੱਛਾ, ਪਹਿਲਾਂ ਮੇਲਾ ਲੱਗਿਆ।
ਹਾਂਜੀ, ਹਲੇ।
ਉਹ ਕੋਈ ਬੰਦਾ ਇਹ ਕਹਿੰਦਾ ਵੀ ਯਾਰ ਕਛਹਿਰਾ ਸਵਾਇਆ ਉਹਨੇ ਜਾਂ ਕੱਛਾ ਸਵਾਇਆ ਕਿਸੇ ਤੋਂ, ਉਹ ਵਿਚਾਰਾ ਮੇਰੇ ਵਰਗਾ ਨਹਾਉਂਦਾ ਨਹਾਉਂਦਾ ਘੱਟ ਠੀਕ ਆ। ਦਰਜੀ ਨੂੰ ਕਹਿੰਦਾ ਵੀ ਕੱਛਾ ਨਹੀਂ ਪਾਟਣਾ ਚਾਹੀਦਾ, ਦਰਜੀ ਕਹਿੰਦਾ ਨਹੀਂ ਪਾਟਦਾ, ਕਹਿੰਦਾ ਜਿੰਨੇ ਮਰਜ਼ੀ ਧੋ ਪਾ।
ਅੱਛਾ,
ਉਹ ਮੇਰੇ ਵਰਗਾ ਕਰੇ ਅਮਲੀ ਭੁੱਕੀ ਭਾਕੀ ਖਾ ਕੇ ਤਿੰਨੀ ਚੌਂ ਮਹੀਨੇ ਨਹਾਤਾ, ਉਹਨੇ ਨਹਾ ਕੇ ਪਹਿਲੀ ਵਾਰੀ ਕੱਛਾ ਭਰਿਆ, ਥਾਪੀ ਮਾਰੀ, ਕੱਛਾ ਪਾੜ ਗਿਆ। ਉਹ ਜਾ ਦਰਜੀ ਕੋ ਕਹਿੰਦਾ ਯਾਰ ਦਰਜੀ ਯਾਰ ਤੂੰ ਕਹਿੰਦਾ ਕੱਛਾ ਨਹੀਂ ਪਾੜਦਾ ਤੇ ਪਾੜ ਗਿਆ। ਆਨਾ ਕਿੰਨੇ ਧੋ ਪਾਤੇ? ਕਹਿੰਦਾ ਮੈਂ ਪਹਿਲਾਂ ਹੀ ਪਾਇਆ ਸੀ। ਉਹ ਆਂਦਾ ਵੀ ਆਪਣਾ ਤੇ ਪਹਿਲਾਂ ਤੂੰ ਗੱਲ ਧੋ ਦੀ ਕੀਤੀ, ਤੂੰ ਇਹ ਥੋੜੀ ਕੀਤਾ ਵੀ ਘਰੋਂ ਪਾਉਣਾ ਨਾ, ਤੇ ਕਿਤੇ ਉਹ ਗੱਲ ਨਾ ਹੋ ਜੇ ਕਿਤੇ ਕੱਛੇ ਵਾਲੀ।
ਸਹੀ ਹੈ ਕਿ ਇਹ ਤੇ
ਨਹੀਂ ਨਹੀਂ, ਉਹ ਨਹੀਂ ਹੁੰਦੀ ਹਲੀ।
ਨਹੀਂ ਨਹੀਂ ਨਹੀਂ, ਚੈੱਕ
ਕਿਹੜਾ ਪਿੰਡ ਆਪਣਾ?
ਇਹਨੂੰ ਨਹੀਂ,
ਪਿੰਡ ਭੰਗਾਲੀ ਕਲਾਂ।
ਭੰਗਾਲੀ ਕਲਾਂ। ਵੱਡੀ ਛੋਟੀ?
ਵੱਡੀ ਵੱਡੀ।
ਵੱਡੀ ਵੱਡੀ ਵੱਡੀ।
ਇਹਨੂੰ ਮੇਲਿਆਂ 'ਚ ਖੜਿਆ ਕਰਨਾ ਆ।
ਵਾਹ ਜੀ ਵਾਹ। ਇਹਨੂੰ ਮੇਲਾ ਖੜਾ ਕਰਨਾ,
ਹਾਂਜੀ, ਹਰ ਹਰ ਜਗ੍ਹਾ
ਹੁਣ ਖੜਾ ਕਰਨਾ ਇਹਨੂੰ
ਕਿਆ ਬਾਤ ਆ। ਤੇ ਅੱਜ ਚੈੱਕ ਕਰਨਾ ਹੈ ਫਿਰ।
ਅੱਜ ਚੈੱਕ ਹੀ ਕਰਨਾ ਸੀ
ਅੱਛਾ, ਇਹਨੂੰ ਭਜਾਇਆ ਫਿਰ ਅੱਜ?
ਅੱਜ ਚੈੱਕ ਕੀਤਾ ਜੀ।
ਪੂਰਾ ਜੀ।
ਅੱਜ ਪੂਰਾ ਮੈਂ ਨਾ ਰੁਕਿਆ ਨਹੀਂ ਜੀ,
ਪੂਰਾ ਰਾਉਂਡ।
ਫਿਰ ਮੈਂ ਲੇਟ ਹੋ ਗਿਆ।
ਸਾਰਿਆਂ ਨੂੰ ਵੱਟ ਕੱਟਦੇ ਨੇ। ਅੱਠ ਸੌ ਪਚਵੰਜਾ ਕੱਟ ਗਿਆ, ਹੋਰ ਸਭ ਕੱਟ ਗਿਆ ਜੀ।
ਕਿਆ ਬਾਤ ਹੈ, ਸਾਰੇ ਕੱਟ ਗਏ
ਮੈਂ ਨਾ ਇਹ ਆਂਦਾ ਅੱਜ
ਮੈਂ ਨਾ ਦੂਰੋਂ ਦੂਰੋਂ ਬੰਦੇ ਵੇਖਣ ਆਉਂਦੇ ਇਹਨੂੰ।
ਯਾਰ। ਮੈਂ ਵੀ ਇਹੋ ਵੇਖਣ ਡਿਆ ਵੀ ਟਰੈਕਟਰ ਟਰੈਕਟਰ ਹੀ ਵੇਖਣ ਆਉਣ ਡਿਆ ਮੈਂ
ਵੇਖਣ ਆਏ ਤੁਸੀਂ? ਇਹ ਖਿੱਚਦਾ ਕੇਂਦਰ ਬਣਿਆ ਅੱਜ। ਹਾਂਜੀ,
ਵੀ। ਅੱਜ ਵਾਕਈ ਬਾਈ ਦੀ ਗੱਲ ਸੁਣ, ਇਹ ਲੋਕਾਂ ਦੀਆਂ ਅੱਖਾਂ 'ਚ ਲਿਸ਼ਕ ਪੈਣ ਡਈ ਵੀ ਫੋਰਡ ਛੱਤੀ ਸੌ
ਇਹ ਅੱਖਾਂ 'ਚ ਵੱਜਣੇ ਅੱਜ ਬਸ, ਹੋਰ ਕੋਈ ਸਾਡੇ।
ਮੈਂ ਤਾਂ ਕਹਿੰਦਾ ਵੀ ਚਾਦਰ ਪਾ ਦੋ, ਕੱਪੜਾ ਪਾ ਦੋ, ਇਹਦੇ ਨਜ਼ਰ ਲੱਗ ਜੇ।
ਉਨਾਨਵੇਂ ਮਾਡਲ ਹੈ।
ਇਹ ਕਹਿੰਦੇ ਵੀ ਨਹੀਂ, ਅੱਜ ਇੱਧਰ ਰਹਿਣ ਦੇਣਾ ਇਹਨੂੰ।
ਗੱਲ ਚਾਦਰ
ਆ ਤੁਸੀਂ ਅੱਜ ਆਏ ਨਾ, ਤੁਸੀਂ ਫੇਰ ਆਇਆ
ਅਸੀਂ
ਹੈ।
ਕਰਨਾ।
ਵਿਖਾਵਣ ਵਾਸਤੇ ਬੈਠੇ ਆ ਲੱਗ।
ਤੁਸੀਂ ਅੱਜ ਆਏ ਨਾ, ਤੁਸੀਂ ਫੇਰ ਆਉਣਾ ਇੱਕ ਦਿਨ ਫੇਰ।
ਮੈਂ ਨਾ ਮੈਂ ਤੇਰੇ ਕੋਲ ਹੀ ਜੈਂਤੀਪੁਰੋਂ, ਮੈਂ ਝੱਟ ਆ ਜਾਣਾ ਭੰਗਾਲੀ।
ਹਾਂ,
ਅੱਛਾ, ਇਹ ਫਿਰ ਅੱਜ ਆਇਆ ਟਰੈਕਟਰ ਵਧੀਆ, ਟਾਇਰ ਟੂਰ ਤੇ ਚਲੋ ਸਿੰਪਲ ਮਿਲਦਾ, ਟਾਇਰ ਵੀ ਨਾਲ ਦੇ ਹੀ ਆ।
ਨਾਲ ਨਾਲ ਸਭ ਨਾਲ ਦਾ ਹੀ ਆ।
ਵੀਰ ਜੀ, ਇੱਕ ਪੈਸਾ ਨਹੀਂ ਲਾਇਆ ਇੱਥੇ ਹਲੇ, ਹੁਣ ਲਾਵਾਂਗੇ।
ਤੁਹਾਡਾ ਭਲਾ ਜੇ।
ਅਸੀਂ ਅੱਜ
ਹੁਣ ਲੱਗ ਜਾਣੇ।
ਇਹ ਲੱਗਦਾ ਬਾਪੂ ਦੇ ਹੱਥਾਂ 'ਚ ਰਿਹਾ ਪਹਿਲਾਂ
ਚੈੱਕ ਕੀਤਾ ਸੀ, ਹੁਣ ਲੱਗੇ ਆ।
ਹਾਂ, ਏਦਾਂ
ਹਨਾ, ਇਹ ਤਾਂ ਹੀ ਫਿਰ ਇੱਥੇ ਪੈਸਾ ਨਹੀਂ ਲੱਗਾ।
ਹਾਂ, ਬਾਪੂ ਦੇ ਉਹੀ ਗੱਲ।
ਇਹ ਤੁਹਾਡੇ ਨੂੰ ਲਾਇਆ ਹੁਣ ਤਾਂ ਤੁਸੀਂ ਗੇਅਰ ਗੁੜ ਦੇਣਾ ਸੀ। ਆਹ ਕੀ ਚੀਜ਼ ਆ ਯਾਰ?
ਏਅਰ ਕਲੀਨਰ ਦਾ
ਇਹ ਆਕਸੀਜਨ ਵਾਲਾ ਸਿਲੰਡਰ ਲਾਇਆ ਇਹਨੂੰ।
ਅੱਛਾ ਅੱਛਾ,
ਇਹ ਨੌ ਹਜ਼ਾਰ ਦੀ ਨੌ।
ਆਕਸੀਜਨ ਦੀ ਕਮੀ ਨਾ, ਦਰਖਤ ਰੁੱਖ ਵੱਢੇ ਗਏ ਆ, ਆਕਸੀਜਨ ਸਿਲੰਡਰ ਲੱਗਾ ਇਹਨੂੰ।
ਆਹੋ ਰੁੱਖ ਰਾ ਘਟ ਗਿਆ ਨਾ, ਇਹ ਸਿਲੰਡਰ ਲੱਗਾ ਆਕਸੀਜਨ ਵਾਲਾ ਇਹਨੂੰ। ਠੀਕ ਹੈ ਜੀ, ਇਹ ਥੋੜੀ ਵਧੀਆ ਜੀ ਚੀਜ਼ ਹੈ, ਯੂਨੀਕ ਜੀ ਹੈ ਨਾ। ਹੋਰ ਵੀ ਟਰੈਕਟਰ ਮੇਰੇ ਵੀਰਾਂ ਭਰਾਵਾਂ ਦੇ ਤਾਂ ਬੰਦੇ ਰੌਣਕੀ ਆ ਵੀ, ਕਿਆ ਹੀ ਬਾਤਾਂ ਜੀ। ਇਹ ਆ ਵੀ ਆਪਣਾ ਸਿਕੰਦਰ, ਤੇ ਵੀਰ ਨਾਲ ਗੱਲ ਕਰੀਏ ਬਾਈ, ਅੱਜ ਫਿਰ ਭਜਾਓਗੇ?
ਚਲਾਉਂਦੇ ਆ, ਸਾਰਿਆਂ ਦੇ ਚੱਲਣ ਦੇ, ਆਪਾਂ ਵੀ ਚਲਾਉਂਦੇ ਆ। ਹਾਂਜੀ ਹਾਂਜੀ ਹਾਂਜੀ।
ਚਲਾਵਾਂਗੇ ਆਪਾਂ ਵੀ। ਠੀਕ ਹੈ। ਟੈਟੂ ਟੂਟੂ ਬੜੇ ਬਣਾਏ ਯਾਰ ਬਾਈ ਤੂੰ, ਕਿਆ ਬਾਤਾਂ ਸਿਕੰਦਰ। ਤੇ ਆ ਵੀ ਇੱਧਰ ਵੀ ਆਇਆ, ਇੱਧਰ ਕੀ ਆ ਗਈ ਆ?
ਇਹ ਵੀ ਕੋਈ ਨਾ ਕੋਈ ਹੁਣ ਬਣਾਇਆ ਹੀ ਆਗੇ।
ਬਾਣੀ ਗਿਆ ਕੋਈ ਬਿੱਲ ਬਤੌੜੀ ਅਲਮ ਗਲਮ ਹੈ ਕਿ ਨਹੀਂ?
ਆਹ ਆਹ ਬਾਂਹ ਹੀ ਭਰਨੀ ਆ।
ਬਾਂਹ ਹੀ ਭਰਨੀ ਆ ਗਿਆ, ਉਦਾਂ ਦੇ ਬੰਦੇ ਨੇ ਆਪਣੇ ਸਰੀਰ ਨਹੀਂ ਭਰਿਆ, ਇਦਾਂ ਹੀ ਸਹੀ ਆ। ਖੋਲਿਆ ਖਾਲਿਆ ਜਾਂ ਕਿਉਂ ਆ?
ਵੈਸੇ ਵੈ ਮੇਲਿਆਂ 'ਚ ਚਲਾਈਦਾ ਤਾਂ ਕਰਕੇ ਚੋਲਾ ਖੋਲ ਕੇ ਲੱਗੀ ਆ।
ਅੱਛਾ, ਚੋ ਚੋ ਨਾ ਖਰਾਬ ਹੋਵੇ।
ਹਾਂਜੀ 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 ਹਾਂਜੀ।
ਬਿਜਲੀ ਵਾਲੀ ਗੱਲ, ਉਹ ਆਪਣੀ ਬਿਜਲੀ ਆ ਸੱਚੀ?
ਉਹ ਆਪਣੀ ਹੈਗੇ। ਆਹ ਬਿਜਲੀ ਭਜਾਉਂਦੇ ਕਿਸੇ ਦਿਨ ਹੁੰਦਾ ਮੇਲਾ ਆਪਣੇ ਏਰੀਏ ਦੇ। ਹਾਂ, ਗੁਰਜੰਟ ਵੀਰ ਨੇ ਪਾਈ ਵੀਡੀਓ ਤੇ ਲੋਕੀ ਬੜੇ ਮੈਸੇਜ ਕਰਦੇ ਬਿਜਲੀ ਸ਼ੋਅ ਤੇ ਕਰੋ, ਮੈਂ ਵਿਖਾ ਦਿੰਦੇ ਬਿਜਲੀ ਵੀ।
ਆਹੋ ਯਾ ਜੀ, ਬਿਜਲੀ ਸ਼ੋਅ ਕਰਾਵਾਂਗੇ ਕਿਸੇ ਦਿਨ ਆਪਾਂ ਆਪਣੇ ਵਲੌਗ 'ਚ ਸ਼ੋਅ ਕਰਾਵਾਂਗੇ ਬਿਜਲੀ।
ਹਾਂਜੀ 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 ਹਾਂਜੀ
ਮੇਲਾ ਮੂਲਾ ਆਉਣ ਦੇ ਕਿਤੇ ਭਜਾਵਾਂਗੇ ਬਿਜਲੀ, ਪਰ ਯਾਰ ਉਹ ਕੰਮ ਨਹੀਂ ਕਰਨਾ ਜਿਹੜਾ ਉਦੋਂ ਕੀਤਾ। ਤੇ ਸਿਕੰਦਰ ਵੀ ਅੱਗੇ ਗੱਲ ਪੁੱਛਣੀ ਭੁੱਲ ਗਿਆ ਮੈਂ।
ਹਾਂਜੀ।
ਸਿਕੰਦਰ ਤੇ ਸੁਣਿਆ ਤੂੰ ਨਾ, ਬੰਬ ਦਾ ਮਤਲਬ ਕੀ ਆ?
ਉਹ ਵੀ ਕਦੇ ਰਾਜ ਖੋਲਾਂਗੇ ਕਿਤੇ, ਪਰਸਨਲੀ ਆਇਓ। ਹੁਣ ਮੇਲਾ ਵੇਖੀ ਇੰਜੋਏ ਕਰੋ ਤੁਸੀਂ ਵੀ ਤੇ ਆਪਾਂ ਵੀ ਕਰੀਏ।
ਬੰਬ ਦਾ ਰਾਜ ਜਿਹਨੂੰ ਤੇ ਪਤਾ, ਚੱਲ ਕਮੈਂਟ ਕਮੈਂਟ ਕਰ ਦਿਓ, ਜਿਹਨੂੰ ਨਹੀਂ ਪਤਾ ਉਹ ਫਿਰ ਆਪਾਂ ਕਮੈਂਟ ਕਰ ਦਿਓ, ਕਿ ਵੱਡੀ ਵੀਡੀਓ ਦੁਬਾਰਾ ਬਣਾਵਾਂਗੇ ਉਦੋਂ, ਉਦੋਂ ਬੰਬ ਦਾ ਰਾਜ ਖੋਲਾਂਗੇ ਵੀ ਬੰਬ ਬੰਬ ਕਿਉਂ ਕਹਿੰਦੇ ਨੇ। ਚੰਗਾ ਮੇਰੇ ਭਰਾ, ਬਹੁਤ ਬਹੁਤ ਵਧੀਆ, ਬੜਾ ਭਰਾਵਾਂ ਨਾਲ ਪਿਆਰ ਆ। ਹੁਣ ਆਪਾਂ ਹੋਰ ਲਾ ਕੇ ਚੱਲਦੇ ਆ, ਬੜੇ ਵੀਰ ਮੇਰੇ ਭਰਾ ਇੱਥੇ ਆਏ ਆ। ਆਏ ਹਾਏ ਹਾਏ ਹਾਏ, ਚੀਕਾਂ ਮਾਰਨ ਮੇਰੀ ਚੁੱਪ ਦੇ ਚੰਡੇ, ਦੁੱਕੀ ਤਿੱਕੀ ਬੰਦੇ ਤੇ ਜੱਕਿਆਂ ਨਾਲ ਪੰਗੇ। ਕਿਆ ਹੀ ਬਾਤ।
ਆਜੋ ਭਰਾ ਬਣ ਕੇ ਹੁਣ ਸੋ।
ਇੱਥੇ ਰੱਖ ਮੁੜਿਆ, ਇੱਥੇ ਰੱਖ। ਇੱਕ ਹੋਰ ਮੇਰੇ ਵੀਰ ਭਰਾ ਇੱਥੇ ਪਹੁੰਚੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰੀਏ। ਵੀਰੇ ਕੀ ਨਾਂ ਆਪਣਾ ਦੱਸਿਆ ਵੀਰੇ?
ਯਾਦਵਿੰਦਰ ਸਿੰਘ, ਪਿੰਡ ਮੂਦਲ,
ਕਿਹੜਾ ਪਿੰਡ ਆ? ਤੇ ਟਰੈਕਟਰ ਫਾਰਮ ਸੱਠ,
ਅੱਗੇ ਲਿਖਿਆ ਜੈ ਰਾਜੇ
ਫਾਰਮ ਸੱਠ। ਹਾਂਜੀ,
ਤੇ ਫਾਰਮ ਸੱਠ ਨਾ ਯਾਰ ਬੜਾ ਪਿਆਰ ਲੋਕਾਂ ਦਾ, ਕੀ ਗੱਲ ਆ?
ਇਹ ਜਿਹਦਾ ਜੀ ਬੈਟਰੀ ਜੀ ਲੁੱਕ ਹੈ ਇਹਦੀ, ਤਾਂ ਗੱਡੀ ਵਾਂਗੂ ਚੱਲਦਾ ਬਿਲਕੁਲ ਓਕੇ ਰਿਪੋਰਟ।
ਕਿਆ ਹੀ ਬਾਤਾਂ ਸੱਚੀ।
ਹਾਂ ਹਾਂ, ਬਹੁਤ ਨਜ਼ਾਰਾ।
ਮਤਲਬ ਕਹਿਣ ਦਾ ਭਾਵੇਂ ਜੱਟ ਦੀ ਗੱਡੀ ਹੋਈ ਆ, ਮਤਲਬ ਜੱਟ ਦੀ ਗੱਡੀ ਹੋਈ ਆ, ਮਰਸਰੀ ਪੂਰੀ ਮਰਸਰੀ ਆ।
ਬਹਿ ਕੇ ਵੇਖੋ ਤੁਸੀਂ, ਕਹੋ ਗੱਡੀ ਤੇ ਜਾਣਦੇ, ਜੱਟ ਦੀ ਗੱਡੀ ਤੇ ਜਾਣ। ਹਾਂਜੀ ਹਾਂਜੀ ਹਾਂਜੀ, ਭਜਾਇਆ
ਪਰ ਭਜਾਇਆ ਕਿ ਨਹੀਂ ਇਹਨੂੰ ਫਿਰ ਅੱਜ? ਕਿੱਦਾਂ ਬਣਿਆ, ਕੀ ਨੰਬਰ ਕੱਢਿਆ ਇਹਦਾ?
ਪਹਿਲੇ ਦਿਨ ਭਜਾਇਆ, ਅੱਜ ਵੇਖਿਆ ਭਜਾ ਗਿਆ ਸੀ, ਠੀਕ ਹੈ, ਦਿੱਤਾ ਰਿਸਪੌਂਸ।
ਅੱਛਾ, ਕਿੱਦਾਂ ਵਧੀਆ ਸਹੀ ਆ।
ਗਾਂਹ ਲਾਵਾਂਗੇ ਮੇਲੇ ਹੁਣ। ਹਾਂਜੀ,
ਤੇ ਮੇਲੇ ਵੀਰ ਵਿਖਾਉਣਗੇ, ਵੀਰ ਨੇ ਮੋਡੀਫਾਈ ਤਾਂ ਨਹੀਂ ਮੇਰੇ ਨਾਲ ਕੁਝ ਕੀਤਾ ਅੱਜ?
ਅਜੇ ਕੋਈ ਨਹੀਂ ਕੀਤਾ। ਇਹ ਪੰਜ ਤਖਤ ਫੈਰ ਤੇ ਖੜਾ ਟਰੈਕਟਰ ਹੀ ਜਿਹੜਾ, ਪੰਜੇ ਤਖਤਾਂ ਟਰੈਕਟਰ ਟਰਾਲੀ ਖੜੀ ਅਸੀਂ।
ਹਾਏ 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 ਹਾਏ,
ਬਈ ਉੱਤੇ ਦੱਸੋ ਕਿਹੜਾ ਏ?
ਇਹ ਟਰੈਕਟਰ ਦੇ ਨਾਲ।
ਪੰਜੇ ਤਖਤਾਂ ਦੇ ਟਰੈਕਟਰ ਟਰਾਲੀ ਗਿਆ ਏ, ਮਤਲਬ ਇੱਕ ਵਾਰੀ ਨਿਕਲਿਆ ਪੰਜੇ ਤਖਤ ਘੁੰਮ ਕੇ ਫੇਰ ਪਿੰਡ ਆਇਆ।
ਟਰੈਕਟਰ ਟਰਾਲੀ ਪੰਜੇ ਤਖਤ ਟਰੈਕਟਰ ਟਰਾਲੀ ਗਿਆ ਜੇ, ਪੰਜੇ ਤਖਤ ਘੁੰਮ ਕੇ ਫੇਰ ਘਰ ਆਏ ਵਿੱਚ ਪੰਜੀ ਦਿਨ ਲੱਗੇ ਸਾਨੂੰ।
ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ ਇੱਥੋਂ? ਕਿੱਧਰ ਨੂੰ ਪਹਿਲਾਂ ਪਾਇਆ?
ਦਰਬਾਰ ਸਾਹਿਬ ਅੰਮ੍ਰਿਤਸਰ, ਫਿਰ ਦਮਦਮਾ ਸਾਹਿਬ ਬਠਿੰਡਾ, ਫਿਰ ਤਖਤ ਨੰਦੇੜ ਸਾਹਿਬ, ਫਿਰ ਪਟਨਾ ਸਾਹਿਬ, ਫਿਰ ਵਾਪਸੀ ਹੁੰਦੇ ਆ ਇਹੀ ਅਨੰਦਪੁਰ ਸਾਹਿਬ ਤੇ ਫਿਰ ਅੰਮ੍ਰਿਤਸਰ ਘਰ ਨੂੰ ਵਾਪਸ।
ਹਾਂ ਹਾਂਜੀ, ਨਾਂਦੇੜ। ਅੱਛਾ, ਅਨੰਦਪੁਰ ਸਾਹਿਬ ਤੋਂ ਫਿਰ ਘਰ ਨੂੰ।
ਹਾਂਜੀ,
ਇਹ ਵੀ ਇੱਕ ਤਾਰੀਫ ਵਾਲੀ ਗੱਲ ਹੀ ਆ, ਮਤਲਬ ਵੀ ਟਰੈਕਟਰ ਲੈ ਕੇ ਜਾਣਾ ਤੇ ਘਰੋਂ ਉਦੋਂ ਤੱਕ ਘਰ ਨਹੀਂ ਵੜਦਾ ਜਿੰਨਾ ਤੱਕ ਪੰਜਾਂ ਤਖਤਾਂ ਦੀ ਯਾਤਰਾ ਪੂਰੀ ਨਹੀਂ ਕਰਨੀ, ਹਨਾ।
ਹਾਂਜੀ, ਪੰਜੇ ਤਖਤ ਨਹੀਂ ਹੋ ਗਏ। ਹਾਂਜੀ,
ਕਈ ਮੇਰੇ ਵਰਗੇ ਇਦਾਂ ਦੇ ਹਜੇ ਤੱਕ ਇੱਕ ਤਖਤ ਨਹੀਂ ਵੇਖਿਆ। ਇਹ ਅੱਜ ਪਹਿਲੀ ਵਾਰੀ ਭਜਾਇਆ,
ਆਦਰ ਸੁਣਦਾ ਮੇਰੀ ਗੱਲ ਦੋਸਤਾ,
ਪਹਿਲੀ ਵਾਰੀ।
ਕਿੰਨੇ ਟਾਈਮ ਕੱਢਿਆ ਨੇ?
ਇਹ ਦੋ ਉਨਾਹਠ।
ਸੰਭਲ ਸੰਭਲ ਕੇ ਚੱਲ ਦੋਸਤਾ,
ਦੋ ਉਨਾਹਠ।
ਹਾਂਜੀ,
ਵੇਲਾ ਆਉਣਾ ਨਹੀਂ ਉਹ ਹੱਥ
ਤੇ
ਕਦੀ ਭਜਾਇਆ ਨਹੀਂ ਨਾ, ਪਹਿਲੀ ਵਾਰੀ ਚੈੱਕ
ਦੋਸਤਾ, ਜੋ
ਪਹਿਲੀ ਵਾਰੀ।
ਹੀ ਕੀਤਾ ਇਹਨੂੰ।
ਫਿਰਦਾ ਫਾਹੇ ਵੱਢਦਾ ਏ
ਚਲੋ ਕੋਈ ਨਹੀਂ, ਆਜੂਗਾ ਤਜਰਬਾ, ਫਿਰ
ਆਜੋ ਆਜੋ, ਤਜਰਬਾ ਗਾਂਹ ਗਾਂਹ ਹੌਲੀ ਹੌਲੀ ਸਿੱਖਾਂਗੇ।
ਚੇਤਾ ਰੱਖੀ
ਮਾਰਾਂਗੇ ਮੱਲਾ ਕਿਤੇ, ਹੈ ਕਿ ਨਹੀਂ?
ਹਾਂਜੀ ਹਾਂਜੀ,
ਆਹ ਭਰਾ ਬੜਾ ਚੁੱਪ ਕਰੀ ਜਾਂਦਾ,
ਆ ਲਓ ਲਓ ਇਹਨੂੰ ਵੀ।
ਇਹ ਵੀਰ ਨਾਲ ਕਰਾਓ ਗੱਲ।
ਇਹਨਾਂ ਕਰ ਗੱਲ। ਨਹੀਂ ਨਹੀਂ, ਤੂੰ ਬੜਾ ਮਿੱਠਾ ਮਿੱਠਾ ਜਿਹਾ ਹੱਸਦਾ, ਕੀ ਗੱਲ ਆ?
ਬੰਦਿਆਂ ਦੇ ਵੱਸ ਤੇ ਹੈ।
ਹੈ ਵਿਆਹ ਨਹੀਂ ਹੋਇਆ ਜੇ?
ਆਓ ਮੇਰੇ ਭਰਾ, ਛੇਤੀ ਕਰੀਏ ਜੀ।
ਨਹੀਂ, ਇਹ ਇਹ ਪੜਦਾ ਹੀ ਆ ਵੀਰ ਨਹੀਂ।
ਵਿਆਹ ਨਹੀਂ ਹੋਇਆ ਜੇ? ਨਹੀਂ ਨਾ ਆਇਆ, ਤਾਈਓ ਹੱਸਦਾ ਫਿਰ ਪੁੱਤ ਜੇ।
ਆਓ ਆਓ ਭਰਾ ਬਣ ਕੇ ਵੀਰੇ, ਹਨੇਰਾ ਨਾ ਕਰੀਏ।
ਅਰੇ ਤਾਈਓ ਹੱਸਦਾ ਤੂੰ, ਜਦੋਂ ਵਿਆਹ ਹੋ ਗਿਆ ਤੈਨੂੰ ਹਾਸਾ ਕੋਈ।
ਹਿਸਾਬ ਲਾ ਲਓ, ਜਦੋਂ ਇਹਨਾਂ ਨੇ ਦੱਸਿਆ ਵੀ ਟਰੈਕਟਰ ਚਲਾਉਣਾ, ਉੱਥੋਂ ਸਕੂਲੋਂ ਭੱਜ ਆਏ ਬੰਦੇ।
ਘਰੇ ਘਰੇ ਵਾਲ ਕੱਚਾ ਛੱਤੀ
ਸਕੂਲੋਂ ਹੀ ਭੱਜ ਕੇ ਗਏ।
ਹਾਂ, ਕਹਿੰਦੇ।
ਇਹ ਇਹ ਮੇਰੀ ਇੱਕ ਵੀਡੀਓ 'ਚ ਪਹਿਲਾਂ ਵੀ ਇੱਕ ਬੰਦਾ ਆਇਆ ਬੰਕ ਮਾਰ ਕੇ, ਉਹ ਆਂਦਾ ਮੈਂ ਮਿਊਜ਼ਿਕ ਸਿਸਟਮ ਲਵਾਉਣ ਬੰਕ ਮਾਰ ਕੇ ਆਇਆ। ਇਹ ਵੀਰ ਟਰੈਕਟਰ ਭਜਾਉਣ ਆਇਆ ਪਹਿਲੇ ਨੰਬਰ ਤੇ।
ਘਰੇ ਵਾਲ ਕੱਚਾ ਛੱਤੀ ਤੀ ਉਹ ਹਾਈ ਵਾਲੇ ਉਹ ਵੀ ਭਰਾ
ਹਾਂਜੀ ਹਾਂਜੀ ਹਾਂਜੀ
ਚਲੋ ਭਜਾਇਆ ਵੀਰ ਨੇ ਵਧੀਆ।
ਆਉਣ।
ਕੀ ਨਾਂ ਤੇਰਾ?
ਸਮੀਰ ਸਿੰਘ।
ਸਮੀਰ ਸਿੰਘ।
ਹਾਂਜੀ ਹਾਂਜੀ ਹਾਂਜੀ
ਆਪਣਾ ਇਹੋ ਹੀ ਮੁੱਢਲੀ ਆ।
ਹਾਂਜੀ, ਪਿੰਡ ਮੁੱਦਲੀ।
ਘਰੇ ਵਾਲ ਕੱਚਾ ਛੱਤੀ ਤੀ।
ਕਿਆ ਬਾਤ ਆ, ਠੀਕ ਆ ਜੀ, ਬਹੁਤ ਵਧੀਆ ਤੇਰਾ ਨਾਂ, ਕੰਮ ਵਧੀਆ ਰੱਖੇ।
ਆਓ ਜੀ।
ਬਾਕੀ ਪੜ੍ਹਾਈ ਨੇ ਛੱਡੀ ਭਰਾਵਾ, ਪੜ੍ਹਾਈ ਕੰਮ ਆਉਣੀ, ਨਹੀਂ ਤਾਂ ਪੁੱਛ ਲਾ ਉਹਨੇ ਕੱਢ ਤੇ ਟਰੰਪ ਨੇ ਬਾਹਰ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ।
ਉਹ ਆਂਦਾ ਸੀ ਨਾ ਟਰੰਪ ਕੋ ਨਹੀਂ ਸਾਂਭੇ ਜਾਂਦੇ, ਉਹਨੇ ਮਾਰੇ ਭਾ ਕੇ ਬਾਹਰ। ਉਹ ਲੱਗਦਾ ਗਾਣਾ ਉਹਨੇ ਜ਼ਿਆਦਾ ਗੌਰ ਨਾਲ ਸੁਣ ਲਿਆ ਹੈ।
ਜਿਆਦਾ ਸੁਣ ਲਿਆ।
ਤੇ ਉਹਨੂੰ ਉਹਨੂੰ ਕਹਿੰਦੇ ਟਰਾਂਸਲੇਟ ਕਰਤਾ ਹੋਣਾ ਵੀ, ਟਰਾਂਸਲੇਟ ਕਰਕੇ ਸੁਣਾਤਾ ਉਹਨੂੰ।
ਉਹ ਕਿਸੇ ਨੇ ਇੰਗਲਿਸ਼ ਚ ਸੁਣਾਤਾ ਉਹਨੂੰ, ਕਿਸੇ ਨੇ ਇੰਗਲਿਸ਼ ਚ ਸੁਣਾਤਾ ਉਹਨੂੰ, ਕਹਿੰਦਾ ਹੁਣ ਦੱਸਦਾ ਤੁਹਾਨੂੰ।
ਤੇ ਲਓ ਜੀ, ਇਹ ਵੀਰਾਂ ਦਾ ਬੜਾ ਬੜਾ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਆ ਵੀ ਇਹ ਸਾਡੇ ਸਾਹਮਣੇ ਖੜਾਈ ਕਾਰਤੂਸ, ਇਹਨੇ ਕੀ ਲਿਖਿਆ ਕਾਰਤੂਸ ਆ ਬੰਦਿਆਂ ਨੇ। ਟਰੈਕਟਰ ਹੈਗਾ ਜੀ ਸੱਤ ਸੌ ਪੈਂਤੀ, ਪੈਂਤੀ ਹੈ ਨਾ?
ਹਾਂਜੀ ਹਾਂਜੀ।
ਕਿੰਨਾ ਮਾਡਲ ਹੈ ਉਸਤਾਦ ਇਹ?
ਸਤਾਨਵੇਂ ਮਾਡਲ ਜੇ।
ਸਤਾਨਵੇਂ ਮਾਡਲ। ਆ ਕੀ ਆ ਬੰਦੂਕ ਜੀ?
ਇਹ ਭਾਜੀ ਸ਼ੀਸ਼ਾ ਲਾਇਆ ਸੀ, ਲਾਤਾ ਹੁਣ।
ਇਹ ਸ਼ੀਸ਼ਾ ਲਾਇਆ ਇਹਦੇ?
ਉਹ ਹਾਈ ਛੱਤੀ
ਠੀਕ ਹੈ, ਤੇ ਲਾ ਕੇ ਦਿੱਤਾ।
ਲਾਤਾ ਫਿਰ ਏਦਾਂ ਹੀ। ਮੇਲੇ ਗਏ ਆ ਤਾਂ ਠੱਪੇ 'ਚ ਪਵਾਉਣ ਡੇ ਮੁੰਡੇ, ਉਹ ਤੋੜਤਾ ਇਹਨਾਂ ਨੇ।
ਅੱਛਾ, ਠੱਪਿਆਂ ਜਿਹਾ ਪਵਾ ਕੇ। ਕਿਹੜਾ ਆਪਣਾ ਪਿੰਡ, ਕਿਹੜਾ ਪਿੰਡ?
ਪਿੰਡ ਦਮੋਦਰ ਜੇ।
ਟਰੈਕਟਰ ਬੜਾ ਪੁਰਾਣਾ ਯਾਰ ਸਾਂਭਿਆ ਆ, ਇਹ ਬਾਪੂ ਦੇ ਵੇਲੇ ਦਾ ਹੀ ਆ,
ਹਾਂਜੀ ਹਾਂਜੀ, ਉਹਨਾਂ ਨੇ ਸਾਂਭਿਆ ਸੀ।
ਦਾਦੇ ਦਾ, ਦਾਦੇ ਦਾ ਆਖਰ ਜੀ।
ਹਾਂਜੀ ਹਾਂਜੀ।
ਤੇ ਦਾਦੇ ਦਾ ਨਾਂ ਹੀ ਦੱਸ ਦੇ ਸਕਣਾ
ਕਰਮ ਸਿੰਘ।
ਬਸ, ਸਰਦਾਰ ਕਰਮ ਸਿੰਘ।
ਕਰਮ ਸਿੰਘ ਆ।
ਤੇ ਹੁਣ ਆਪਾਂ ਅੱਗੇ ਚੱਲਦੇ ਆਂ। ਜਿਹੜਾ ਟਰੈਕਟਰ ਇਸ ਟਾਈਮ ਕਹਿੰਦੇ ਮੇਲੇ ਦੀ ਸ਼ਾਨ ਬਣਿਆ ਹੋਇਆ ਵਾ, ਟਰੈਕਟਰ ਫਾਰਮ ਸੱਠ। ਤੇ ਲਓ ਵੀ ਮਿੱਤਰੋ, ਹੁਣ ਮੈਂ ਲੈ ਕੇ ਆਇਆ ਤੁਹਾਡੇ ਕੋਲ ਇਹੋ ਜਿਹਾ ਟਰੈਕਟਰ ਜਿਹੜਾ ਇਹ ਮੇਲੇ ਦੀ ਸ਼ਾਨ ਬਣਿਆ ਹੋਇਆ।
ਨਹੀਂ ਨਹੀਂ ਫੁੱਟਬਾਲ ਦੇ ਖਿਡਾਰੀਆਂ ਦਾ ਮੈਂ ਵੱਡਾ ਧੰਨਵਾਦ ਕਰਦਾ ਹਾਂ, ਜਿਹੜੇ ਖੇਡਾਂ ਦੇ ਨਾਲ ਵੀ
ਸ਼ਾਨ ਕਿੱਦਾਂ ਬਣਿਆ ਹੋਇਆ ਕਿ ਬਾਈ ਨੇ ਸਭ ਤੋਂ ਘੱਟ ਟਾਈਮ ਤੇ ਗੇੜਾ ਲਾਇਆ, ਇੱਕ ਮਿੰਟ ਤੇ ਬਵੰਜਾ ਸਕਿੰਟ, ਬਵੰਜਾ ਸਕਿੰਟ ਹੀ ਹੈ ਨਾ।
ਉਹਨਾਂ ਦਾ ਬੜਾ ਧੰਨਵਾਦ ਤੇ ਵੱਡਾ ਸਤਿਕਾਰ ਕਰਦੇ ਹਾਂ ਕਿ ਉਹਨਾਂ ਦੇ ਵਿੱਚ ਹੋਰ ਨੌਜਵਾਨਾਂ ਦੇ ਵਿੱਚ ਖਾਹਿਸ਼
ਤੇ ਆਹ ਆਪਣਾ ਭਰਾ, ਕੀ ਨਾਮ ਵੀਰੇ ਆਪਣਾ?
ਅਜੇ ਗਮਦੀਪ ਸਿੰਘ ਜੀ।
ਉੱਠਦੀ ਹੈ,
ਹੈ
ਹੁੰਦੀ ਵੀ ਆਪਾਂ ਨਹੀਂ ਕੋਈ ਨਾ ਕੋਈ
ਅਜੇ ਕਰਦੀਪ ਸਿੰਘ।
ਅਜੇ ਕਰਨਦੀਪ ਸਿੰਘ।
ਬਣੀਏ, ਆਪਾਂ ਇਹ ਖੇਡਾਂ ਦੇ ਨਾਲ ਜੁੜੀਏ।
ਨਾਂ ਹੀ ਤਿੰਨ ਚਾਰ ਇਕੱਠੇ ਰੱਖੇ ਨੇ, ਨਾਂ ਔਖਾ ਹੀ ਹੁੰਦਾ ਬੰਦਾ ਲੈਣਾ, ਔਖਾ ਹੋ ਜਾਂਦਾ ਬੰਦੇ ਨੂੰ ਨਾ।
ਇਹ ਪਿੰਡ ਪਿੰਡ ਇਦਾਂ ਦੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਨੇ ਵੀ ਤਾਂ ਜੋ ਆਪਾਂ ਖੇਡਾਂ ਦੇ ਨਾਲ
ਕਿਹੜਾ ਪਿੰਡ ਆਪਣਾ ਇਹ?
ਆਪਣਾ ਸ਼ਹਿਰਾ ਬਨਵਾਈ।
ਫੁੱਟਬਾਲ, ਵਾਲੀਬਾਲ, ਕ੍ਰਿਕਟ ਬੇਸ਼ੱਕ ਕਬੱਡੀ, ਭਲਵਾਨੀ, ਕੋਈ ਵੀ ਖੇਡ ਹੋਵੇ,
ਨੌਸ਼ਹਿਰਾ ਪੰਨਵਾ। ਟਰੈਕਟਰ ਯਾਰ ਇੰਨਾ ਤਜਰਬਾ ਵਾ, ਇੰਨੀ ਛੇਤੀ ਇੰਨੀ ਗੇੜੇ ਲਾਤੇ ਯਾਰ।
ਨਹੀਂ, ਪਹਿਲਾ ਮੇਲਾ ਹੀ ਆ ਇਹ।
ਸਪੋਰਟਸਮੈਨਸ਼ਿਪ ਜਦੋਂ
ਪਹਿਲਾ ਮੇਲਾ ਹੀ
ਹਲੇ
ਇਨਸਾਨ ਦੇ ਵਿੱਚ ਹੁੰਦੀ ਹੈ,
ਆ।
ਪਹਿਲਾ ਮੇਲਾ ਹੀ ਆ, ਪਹਿਲੇ ਮੇਲੇ ਦੀ ਐਂਡ ਉਹ first impression is last impression ਵਾਲੀ ਗੱਲ।
ਇਨਸਾਨ ਬਾਕੀ ਇਨਸਾਨ ਬਣਦੇ ਲਾਇਕ ਬਣਦਾ ਹੈ।
ਕਿਆ ਹੀ ਬਾਤਾਂ।
ਉਦਾਂ ਸ਼ੁਗਲ ਮੇਲਾ ਕੀਤਾ ਵਾ ਵੈਸੇ ਮੇਲਿਆਂ ਦੇ,
ਅੱਛਾ
ਇੰਡੋ ਫਾਰਮ ਚੰਨਪ੍ਰੀਤ ਕਾਰ ਤੋਂ ਸਾਰੇ ਵੀਰ ਆਪਣਾ ਟਰੈਕਟਰ ਤਿਆਰ ਕਰਦਾ।
ਪਰ ਸਪੈਸ਼ਲ ਮੇਲੇ ਲਈ ਪਹਿਲਾ ਮੇਲਾ ਵਾ।
ਅੱਛਾ, ਸਪੈਸ਼ਲ ਮੇਲੇ ਲਈ ਪਹਿਲਾ ਮੇਲਾ ਵਾ।
ਹਾਂਜੀ।
ਤੇ ਆਪਣਾ ਕੀ ਨਾਂ?
ਗੁਰਪ੍ਰੀਤ ਸਿੰਘ, ਨੌਸ਼ਹਿਰਾ ਪੰਨੂਆਂ।
ਆਪਣਾ ਪਿੰਡ ਪਨਵਾ ਹੀ ਆ। ਆ ਵੀ ਸਾਰੇ ਉਹ ਵੀ ਪਨਵਾ ਤੋਂ ਹੀ ਨੇ।
ਇਹ ਸਾਰੇ ਹਾਂਜੀ, ਹਾਂਜੀ,
ਇਹ ਸਾਰੀ ਇਹ ਸਾਰੀ ਟੀਮ ਪਨਵਾ ਤੋਂ ਹੀ ਆਈ ਹੈ।
ਇੰਡੋ ਫਾਰਮ ਚੰਨਪ੍ਰੀਤ ਕਾਰ ਤੋਂ ਸਾਰੇ ਵੀਰ ਆਉਂਦੇ ਜੀ।
ਤੇ ਕਿਆ ਹੀ ਬਾਤ ਹੈ, ਟੌਰਿਆ ਮੁੰਡਿਆਂ ਦੀ ਹੈ ਜੀ। ਆਪਾਂ ਕੋਈ ਟਰੈਕਟਰ ਲੈ ਕੇ ਆਏ ਕਿ ਇਹੀ ਟਰੈਕਟਰ ਲੈ ਕੇ ਆਏ ਸਾਰੇ? ਅੱਛਾ, ਸਾਰੇ ਇੱਕੋ ਟਰੈਕਟਰ ਆ ਗਏ ਆ। ਟਰੈਕਟਰ ਡਰਦਾ ਸੀ?
ਹੁਣ ਹੁਣ ਸੋਲਾਂ ਹੀ
ਨਹੀਂ, ਟਰੈਕਟਰ ਵੀ ਡਰਦਾ ਸੀ, ਫਿਰ ਦਬਦਬਾ ਹੁੰਦਾ।
ਇਹ ਜਿਹੜੇ ਹਿਸਾਬ ਨਾਲ ਇਕੱਠੇ ਹੋ ਗਏ ਮੈਂ ਟਰੈਕਟਰ ਡਰਦਾ ਸੀਗਾ।
ਨਹੀਂ, ਟਰੈਕਟਰ ਨਹੀਂ ਡਰਦਾ।
ਤੇ ਧੱਕ ਧੁੱਕ ਕੇ ਕਿਸੇ ਵੇਲੇ ਹਿੱਕ ਕੇ ਲਿਆਉਣਾ ਪੈਂਦਾ ਨਾ ਤੇਰੀ।
ਟਰੈਕਟਰ ਤੇ ਨਹੀਂ ਡਰਦਾ, ਪਰ ਟਰੈਕਟਰ ਨੂੰ ਵੇਖ ਕੇ ਬੰਦੇ ਦਾ ਮਨ ਡਰਦਾ ਵਾ।
ਸਾਡਾ ਰਾਜੂ ਵੀਰ ਦੁਬਈ ਵਾਲਾ, ਵੱਡੇ ਸਹਿਯੋਗ ਸਾਡੇ ਭਰਾ ਦੇ
ਆਹ ਬੰਦਿਆਂ ਨੇ ਮੰਨ ਜਿਹੜਾ ਟਰੈਕਟਰ ਵੇਖ ਕੇ। ਹੁਣ ਟਰੈਕਟਰ ਦੇ ਵੀ ਦਰਸ਼ਨ ਕਰਾ ਲਈਏ ਆਪਾਂ।
ਹਾਂਜੀ, ਆਓ।
ਲਓ ਵੀ ਆਹ ਆ ਟਰੈਕਟਰ ਹੈ ਪੀ ਬੀ ਛਿਆਲੀ ਵਾਲੇ ਪਾਵਰ ਮੈਕਸ ਫਾਰਮ ਸੱਠ।
ਮੈਂ ਵੱਡਾ ਵੀਰ ਦਾ। ਆਓ ਬਈ ਤਗੜਾ ਹੈ ਸੋ ਹਾਈ ਵਾਲਾ
ਤੇ ਇਹ ਚ ਕੋਈ ਮੋਡੀਫਿਕੇਸ਼ਨ ਵੀ ਕੀਤੀ ਆ?
ਇਹ ਮੁੰਡੇ ਦੁਆਬੇ ਵਾਲੇ ਆ।
ਮੋਡੀਫਿਕੇਸ਼ਨ ਇਹਦੀ ਆਪਣਾ ਭਰਾ ਹੀ ਆ ਨਿਰਮਲ ਬਰਾੜ,
ਲਓ ਆ ਤਾੜੀ ਮਾਰੋ
ਅੱਛਾ, ਹਰੀਕੇ
ਹਰੀਕੇ ਕਲਾਂ ਪਿੰਡ ਤੋਂ,
ਮੁੰਡੇ ਦੇ ਨਾਮ ਤੇ ਇੱਕ ਜ਼ੋਰਦਾਰ।
ਪਿੰਡ ਤੋਂ।
ਹਰੀਕੇ ਕਲਾਂ ਮੁਕਤਸਰ ਚ ਆ।
ਅੱਛਾ
ਉਹ ਆਪਣਾ ਬਥੇਰਾ ਪ੍ਰੇਮ ਪ੍ਰੇ- ਆਪਣਾ ਉਹਦਾ ਅਹ, ਉਹਦਾ ਭਰਾ ਨਾ,
ਠੀਕ ਆ।
ਮੁਕਾਬਲੇ ਸਖਤ ਨੇ,
ਉਹਨੇ ਕੀਤੀ ਮੋਡੀਫਿਕੇਸ਼ਨ। ਪਰ
ਕੀ?
ਵੱਖਰਾ ਨਾਮ ਹੈ।
ਮੋਡੀਫਿਕੇਸ਼ਨ ਇਹਦੀ ਇੰਜਨ ਦੇ ਵਿੱਚੋਂ ਜਿਹੜਾ ਮਰਜ਼ੀ ਕੋਈ ਬੰਦਾ ਆਣ ਕੇ ਇੱਕ ਪੈਸੇ ਦੀ ਮੋਡੀਫਿਕੇਸ਼ਨ ਕੱਢ ਦੇ।
ਇਹ ਵੀ ਮੁਕਾਬਲੇ ਵੇਖਣ ਯੋਗ ਨੇ। ਤੁਹਾਡਾ ਸਤਿਕਾਰ ਤੇ ਬੜਾ ਧੰਨਵਾਦ ਕਰਦੇ।
ਅੱਛਾ,
ਬਹੁਤੇ ਬੰਦਿਆਂ ਨੂੰ ਇਹ ਵੀ ਪਤਾ ਵੀ ਫਾਰਮ ਟਰੈਕ ਜਿਹੜਾ ਸੱਠ ਆ, ਇਹਦੇ ਚੇਂਜ ਹੁੰਦਾ ਹੀ ਨਹੀਂ ਕੋਈ ਇੰਜਨ ਚੋਂ। ਇਹਨੂੰ ਟਰਬੋ ਤੇ ਪੰਪ ਤੋਂ ਇਲਾਵਾ ਇਹਦੀ ਕੋਈ ਹੋਰ ਮੋਡੀਫਿਕੇਸ਼ਨ ਨਹੀਂ ਹੋਈ ਨਾ, ਕੋਈ ਇਹਦੀ ਕੇਮ ਨਹੀਂ ਚੇਂਜ, ਕੋਈ ਪਿਸਟਨ ਨਹੀਂ ਵੱਡੇ, ਕੋਈ ਕੁਝ ਨਹੀਂ ਆ।
ਹਾਂ, ਕੁਛ ਨਹੀਂ ਲੱਗਾ। ਟਰਬੋ ਲੱਗੀ ਆ,
ਇੰਜਨ ਏਜੰਸੀ ਨਾਲ ਦਾ ਹੀ ਆ, ਓਰੀਜਨਲ ਹੀ ਆ ਬਿਲਕੁਲ।
ਇੰਜਨ ਓਰੀਜਨਲ ਹੀ ਆ, ਓਰੀਜਨਲ ਇੰਜਨ ਆ। ਇਹ ਕਿੰਨੇ ਹਾਰਸ ਪਾਵਰ? ਪਚਵੰਜਾ ਹੀ ਆ ਵੀ, ਪਚਵੰਜਾ ਹੀ ਆ।
ਪਚਵੰਜਾ ਪਚਵੰਜਾ ਉਹ ਪਰਲੀ ਸਾਈਡ ਹੋਵੇ।
ਠੀਕ ਆ, ਠੀਕ ਆ।
ਹਾਂਜੀ, ਤੇ ਇਹ ਵੀ ਨਹੀਂ ਵੀ ਕੋਈ ਇੰਜਣ ਇਹਨੂੰ ਹੋਰ ਕਿਸੇ ਟਰੈਕਟਰ ਦਾ ਲਾਇਆ, ਸਾਰਾ ਕੁਝ ਜਿਹੜਾ ਕੋਈ ਮਰਜ਼ੀ ਮੈਚ ਕਰ ਸਕਦਾ ਵਾ।
ਤੇ
ਵੀ ਕੋਈ ਇਹ ਨਾ ਕੋਈ ਆਖੇ ਵੀ ਵੱਡੇ ਟਰੈਕਟਰ ਦਾ ਇੰਜਣ ਸੱਠ ਦੇ ਉੱਤੇ ਸ਼ੋ ਲਾਈ ਹੋਵੇ, ਇਸ ਤਰ੍ਹਾਂ ਦਾ ਕੋਈ ਨਹੀਂ ਆ। ਸਿਰਫ ਇਹਦੀ ਮੋਡੀਫਿਕੇਸ਼ਨ ਉਹ ਆਪਣੇ ਭਰਾ ਨੇ ਕੀਤੀ ਆ ਬਥੇਰਾ, ਨਿਰਮਲ ਬਰਾੜ, ਹਰੀਕੇ ਕਲਾਂ
ਬਸ ਮੋਡੀਫਾਈ ਉਹਨੇ ਕੀਤਾ। ਕੀ ਨਾਂ ਦੱਸਿਆ ਬਾਈ ਦਾ? ਨਿਰਮਲ ਬਰਾੜ, ਹਰੀਕੇ ਕਲਾਂ।
ਕਲਾਂ ਮੁਕਤਸਰ।
ਕਿਹੜੇ ਏਰੀਏ 'ਚ ਪਿੰਡ ਦਾ? ਮੁਕਤਸਰ। ਕੋਈ ਨਹੀਂ, ਕਿਤੇ ਬਈ ਨੂੰ ਮਿਲ ਕੇ ਆਵਾਂਗੇ। ਫਿਰ ਵੀਰ ਨੂੰ ਬੜੀ ਬੜੀ ਵਧਾਈ ਆ ਵੀ ਭਰਾ ਤੇਰਾ ਤਿਆਰ ਕੀਤਾ ਮੁੰਡਾ ਜਿੱਤ ਗਿਆ ਜੀ।
ਹਾਂਜੀ,
ਹੈ ਜੱਟ ਦਾ ਪੁੱਤ ਹੀ ਹੁੰਦਾ ਜੀ ਇਹ, ਹਨਾ?
ਬਿਲਕੁਲ ਬਿਲਕੁਲ, ਹਾਂਜੀ।
ਤੇ ਉਹ ਸਵਾਏ ਪੰਪ ਦੇ ਟਰਬੋ ਦੇ ਕੁਝ ਨਹੀਂ ਚੇਂਜ ਕੀਤਾ,
ਕੁਝ ਨਹੀਂ,
ਲਓ
ਪੰਪ ਸਿਰਫ ਅਪਡੇਟ ਕੀਤਾ ਕਿ
ਕੁਝ ਵੀ ਨਹੀਂ।
ਤੇ ਸੋ ਹਾਈ ਵਾਲਿਆ
ਜਾਂ ਫਿਰ ਨਵਾਂ ਪਾਇਆ ਜਾਂ ਕੁਝ?
ਨਾ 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 ਨਾ, ਪੰਪ ਨਾਲ ਦਾ ਹੀ ਆ, ਪੰਪ ਕੰਪਨੀ ਦਾ ਹੀ ਹੈ।
ਪੰਪ ਕੰਪਨੀ ਵਾਲਾ ਹੀ ਆ, ਕੰਪਨੀ ਵਾਲਾ ਹੀ ਆ,
ਬਾਬਾ ਆ ਭਰਾ ਸਾਡਾ
ਹਾਂਜੀ
ਬਸ ਥੋੜਾ ਬਹੁਤਾ
ਕਾਰ ਦੇ ਉੱਤੇ ਤੋਂ
ਹਾਂਜੀ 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 ਹਾਂਜੀ।
ਮੋਡੀਫਾਈ ਕੀਤਾ ਉਹਨੂੰ, ਅਪਡੇਟ ਕੀਤਾ ਆ।
ਬਹੁਤ ਬਹੁਤ ਧੰਨਵਾਦ, ਪਿਆਰਾ ਵੀਰ ਹੈ।
ਤੇ ਟਾਇਰ ਟੂਰ ਫਿਰ ਕਿੱਦਾਂ ਕੰਪਨੀ ਵਾਲੇ ਕਿ ਜਾਂ ਆਪ ਪਾਏ ਆ?
ਨਹੀਂ, ਟਾਇਰ ਤੇ ਆ ਰੇਡੀਅਲ ਪਏ ਆ, ਆ ਵੀ ਉਦਾਂ ਸ਼ੌਂਕ ਸ਼ੌਂਕ ਨੂੰ
ਅੱਛਾ,
ਜ਼ਰੂਰ ਜ਼ਰੂਰ
ਪਾਏ ਆ।
ਕਈ ਵਾਰੀ ਹੁੰਦਾ ਨਾ ਟਰੈਕਟਰ ਭਜਾਉਣ ਵਾਸਤੇ ਆਪਾਂ ਸਪੈਸ਼ਲ ਤਿਆਰ ਕੀਤਾ,
ਨਹੀਂ ਨਹੀਂ ਨਹੀਂ, ਭਜਾਉਣ ਵਾਲਾ ਨਹੀਂ ਆਪਾਂ ਕੀਤਾ।
ਉਧਰ
ਸਪੈਸ਼ਲ ਤਿਆਰ ਨਹੀਂ ਕੀਤਾ।
ਭਜਾਉਣ ਅਹ, ਮੇਲਿਆਂ ਮੇਲਿਆਂ 'ਚ ਕੀਤਾ ਵਾ,
ਮੈਂ ਬੇਨਤੀ ਕਰਦਾ ਜਿਹੜੇ ਟਰੈਕਟਰ ਤਿਆਰੀਆਂ ਕਰੋ
ਅੱਛਾ ਅੱਛਾ, ਰੋਡ ਤੇ ਭਜਾਉਣ ਲਈ ਨਹੀਂ ਕੀਤਾ,
ਰੋਡ ਤੇ ਭਜਾਉਣ ਲਈ ਨਹੀਂ ਕੀਤਾ। ਹਾਂ
ਕੱਲ ਰੇਡਾਂ ਲੱਗੀਆਂ ਹੋਈਆਂ, ਤੁਸੀਂ
ਉਹ ਰੋਡ ਫਿਰ ਇਲੀਗਲ ਹੋ ਜਾਂਦਾ ਨਾ ਉਹ।
ਹਾਂ ਹਾਂ।
ਟਰੈਕਟਰਾਂ ਤੇ
ਨਾ ਉਹ ਭਰਾ ਆਪਣਾ ਪ੍ਰੈਫਰ ਹੀ ਕਰਦੇ ਇਸ ਚੀਜ਼ ਨੂੰ, ਨਾ ਉਹ ਕਰਕੇ ਦਿੰਦਾ ਵਾ, ਤੇ ਨਾ ਆਪਾਂ ਨੂੰ ਇੰਨਾ ਸ਼ੌਂਕ ਨਹੀਂ ਹੈਗਾ ਰੋਡ ਤੇ ਭਜਾਉਣ ਦਾ ਨਹੀਂ ਇੰਨਾ।
ਹਾਂ ਨੂੰ ਨਹੀਂ, ਸੱਠ ਸਪੀਡ ਬੜੀ ਹੁੰਦੀ ਆ।
ਬਾਕੀ ਚੱਕਰ ਇਹ ਆ, ਬੰਦਾ ਕੋਈ ਕਹਿੰਦਾ ਵੀ ਸੱਠ ਨਹੀਂ ਚੱਲਦੇ ਮੇਲਿਆਂ 'ਚ, ਇਹ ਹੈਗਾ ਵੀ ਸੱਠ ਹੀ ਚਲਾਉਣਾ ਮੇਲਿਆਂ 'ਚ।
ਅੱਛਾ, ਸੱਠ ਹੀ ਚਲਾਉਣਾ ਵਾ। ਇਹ ਹਿੰਡੀ ਭੰਨਣ ਵਾਲੀ ਗੱਲ ਹੈ।
ਹਾਂ
ਇਹ ਸੁਣ ਡਿਆ ਹੋਊਗਾ ਜਿਹੜਾ ਮੇਰਾ ਵੀਰ, ਕਮੈਂਟ ਕਰਕੇ ਵੇਖ ਲਿਓ ਭਰਾਵਾ।
ਹਾਂ ਹਾਂਜੀ
ਸੱਠ ਚਲਾਤਾ ਇਹ ਮੁੰਡਿਆਂ ਨੇ ਤੇ ਪਹਿਲੇ ਨੰਬਰ ਤੇ ਵੀ ਲਿਆਤਾ ਜੇ, ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਇਹ ਆ ਜੀ ਉਹ ਟਰੈਕਟਰ ਜਿਹੜਾ ਪਹਿਲੇ ਨੰਬਰ ਤੇ ਆਇਆ ਵਾ, ਤੇ ਬੜਾ ਸਾਥ ਹੈ ਮੇਰੇ ਵੀਰਾਂ ਦਾ। ਤੇ ਆਹ ਬਾਈ ਮੈਂ ਵੇਟ ਲਾਇਆ ਖੜੀ।
ਇਹ ਟਰੈਕਟਰ ਚੁੱਕਿਆ ਚੱਕਿਆ ਨਾ ਜਾਵੇ ਉਹਨਾਂ
ਅੱਛਾ ਅੱਛਾ, ਚੁੱਕਿਆ ਨਾ ਜਾਵੇ। ਬਾਈ ਕਹਿੰਦਾ ਵੀ ਸਪੈਸ਼ਲ ਤੌਰ ਤੇ ਅਪਡੇਟ ਨਹੀਂ ਕੀਤੀ, ਪਹਿਲੇ ਮੇਲੇ 'ਚ ਲਿਆਏ ਆ ਤੇ ਪਹਿਲੇ ਮੇਲੇ 'ਚ ਹੀ ਨਾਂ ਬਣਾ ਗਿਆ ਬੰਦਾ। ਤੇ ਡਰਾਈਵਰ ਸੀਗਾ ਸਾਡਾ ਆ ਅਜੇ ਕਰਨ।
ਇਹ ਪਾਇਲਟ ਆ ਸਾਡਾ, ਪਾਇਲਟ।
ਨਹੀਂ ਨਹੀਂ, ਡਰਾਈਵਰ ਨਹੀਂ ਕਹਿ ਸਕਦੇ ਨਾ ਇਹਨੂੰ, ਇਹ ਇਹ ਜਹਾਜ਼ ਦਾ ਪਾਇਲਟ ਆ, ਇਹਨੂੰ ਡਾਉਣ ਵਾਲੇ ਆ ਹੈ ਜੀ।
ਇਹ ਪਾਇਲਟ ਆ।
ਦਾਤ ਆ ਗਏ, ਸ਼ੂ ਕਰਾਤੀ ਬੰਦੇ ਨੇ ਯਾਰ, ਬਹੁਤ ਵਧੀਆ ਯਾਰ।
ਬਾਕੀ ਇਹ ਸਾਨੂੰ ਇਹ ਹੌਸਲਾ, ਸਾਡੇ ਵੀਰ ਬੈਠੇ ਯੂ ਐਸ ਏ ਵੱਡੇ ਸਾਡੇ, ਉਹਨਾਂ ਦਾ ਹੌਸਲਾ ਇਹ।
ਅੱਛਾ, ਤੇ ਯੂ ਐਸ ਏ ਵਾਲਿਆਂ ਦਾ ਧੰਨਵਾਦ ਵੀਰ, ਵੀਡੀਓ ਵੇਂਦੇ ਹੋਏ ਨਾ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।
ਹਾਂਜੀ, ਰਾਜ ਆਪਣਾ ਭਰਾ ਰਾਜ ਕਰਨ ਬੈਠਾ ਯੂ ਐਸ ਏ, ਗੁਰਜੀਤ ਬੈਠਾ ਵਾ ਯੂਕੇ, ਵਿਸ਼ਵ ਹੋਣੀ, ਸਾਰੇ ਭਰਾਵਾਂ ਦਾ ਉਹਨਾਂ ਦਾ ਸਾਥ ਆ ਨਾਲ।
ਅੱਛਾ, ਠੀਕ ਆ। ਤੋ ਜਿੱਦਾਂ ਯੂ ਐਸ ਏ ਵਾਲਿਆਂ ਨੂੰ ਬਾਹਰ ਕੱਢੀ ਜਾਂਦੇ, ਉਹਨੂੰ ਪੁੱਛਣਾ ਭਰਾ ਸਾਡੀ ਤਾਂ ਨਹੀਂ ਵਾਰੀ ਆਉਂਦੀ ਵੇ।
ਨਹੀਂ ਨਹੀਂ, ਇਹ ਆਪਣੇ ਲੀਗਲ ਹੀ ਆ।
ਠੀਕ ਆ, ਚਲੋ ਭਰਾਵਾ, ਮੇਰੇ ਭਰਾਵਾਂ ਨੂੰ ਬੜੀ ਬੜੀ ਰੱਬ ਤਰੱਕੀਆਂ ਬਖਸ਼ੇ।
ਹਾਂਜੀ
ਤੇ ਬਹੁਤ ਵਧੀਆ ਬਾਈ ਜਿਹੜਾ ਟਰੈਕਟਰ ਆ, ਇੱਕ ਨਾਲ ਹੋਰ ਲੈ ਕੇ ਆਇਆ ਟਰੈਕਟਰ ਆ ਵੀ ਆਪਣਾ ਹੀ ਆ।
ਹਾਂਜੀ, ਇਹ ਵੀ ਆਪਣਾ।
ਅੱਛਾ, ਇਹਦੇ ਚ ਇਹਨੂੰ ਲੱਦ ਕੇ ਲਿਆਏ ਹੋਣੇ ਆ।
ਹਾਂਜੀ ਹਾਂਜੀ।
ਇਹ ਵੀ ਹੈ ਜੀ ਉਨਾਹਠ ਗਿਆਰਾਂ ਹੈ ਜੀ। ਚਲੋ ਉਨਾਹਠ ਗਿਆਰਾਂ ਤੇ ਚਲੋ ਪਹਿਲਾਂ ਵੀ ਸੁਣਿਆ, ਪਰ ਜਦੋਂ ਦਾ ਮੂਸੇ ਵਾਲੇ ਨੇ ਚਲਾਇਆ ਉਦੋਂ ਦਾ ਦੋਹਰੇ ਨਹੀਂ ਚੱਲ ਗਿਆ। ਇਹ ਪਿਆ ਨਾ ਫਰਕ ਬਹੁਤ ਜ਼ਿਆਦਾ।
ਨਹੀਂ, ਹੈ ਹੈ ਫਰਕ ਪਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ
ਤੇ ਲੋਕੀ ਕਹਿਣ ਭਾਵੇਂ ਨਾ ਕਹਿਣ, ਭਾਵੇਂ ਕਈ, ਪਰ ਕਈਆਂ ਨੇ ਇਹ ਵੀ ਕਹਿਣਾ ਵੀ ਮੂਸੇ ਵਾਲੇ ਦਾ ਨਾਂ ਲੈ ਕੇ ਐਵੇਂ ਕਰੀ ਜਾਂਦੇ, ਪਰ ਨਾਂ ਨੂੰ ਦੀ ਨਹੀਂ ਗੱਲ ਕਰਦੇ, ਪਰ ਉਹਦਾ ਧੰਨਵਾਦ ਵੀ ਕਰਦੇ ਆ ਕਿ ਜਿੰਨੇ ਦੋਹਰਾ ਇਹਨੂੰ ਜਨਮ ਦਿੱਤਾ,
ਹਾਂਜੀ। ਨਹੀਂ ਪਿਆ ਪਿਆ। ਨਹੀਂ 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 ਨਹੀਂ, ਬਿਲਕੁਲ ਬਿਲਕੁਲ। ਬਹੁਤੇ ਮਿਸਤਰੀ ਭਰਾ ਵੀ ਕਹਿੰਦੇ ਆ ਵੀ ਸਾਨੂੰ ਇੰਨਾ ਆਪਣਾ ਹੰਗਾਰਾ ਮਿਲਿਆ ਨਾਲ ਯਾਰਾਂ ਦਾ, ਮੂਸੇ ਵਾਲੇ ਦਾ ਕਰਕੇ ਮਿਲਿਆ।
ਉਹ ਮੂਸੇ ਵਾਲਾ ਕਰਕੇ ਮਿਲਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਨੂੰ, ਪਰ ਇਨਾਮ ਕਹਿੰਦੇ ਥੋੜਾ ਘੱਟ ਆ, ਵੱਧ
ਕੋਈ ਨਹੀਂ, ਨਾਮ ਦਾ ਨਹੀਂ ਕੋਈ ਚੱਕਰ ਇਹਦੇ।
ਨਾਮ ਦਾ ਵੀ ਨਹੀਂ, ਨਾਂ ਦਾ ਵਾ।
ਨਾ ਦਾ ਆਹ ਗੱਲ ਕੀਤੀ ਭਰਾ ਨੇ ਪੂਰੀ ਨਾ
ਸਾਰੇ ਭਰਾ ਮੰਨ ਲਓ ਜਿੱਤਣ ਥੋੜੀ ਆਉਂਦੇ ਆ, ਮੰਨ ਲਓ ਇੰਨੇ ਜਾਣੇ ਆ ਜਿੱਤਣਾ ਤੇ ਚਲੋ ਜਿੰਨੇ ਨਾਂ ਰੱਖਿਆ।
ਜਿਤਨਾ ਨੇ ਕੋਈ ਦੋ ਚਾਰ ਜਣੇ ਨਹੀਂ ਆ।
ਹਾਂਜੀ, ਜਿੱਤ ਹਾਰ ਦਾ ਨਹੀਂ ਕੋਈ, ਮੰਨ ਲਓ ਸ਼ੁਗਲ ਮੇਲਾ ਕਰਨ, ਸਾਰੇ ਆਪਣਾ ਮਨ ਦੀ ਰੀਝ ਪੂਰੀ ਕਰਨ।
ਚਲੋ ਬਹੁਤ ਵਧੀਆ ਗੱਲ ਹੈ। ਤੇ ਆਪਣਾ ਕੀ ਨਾਮ ਵੀਰੇ, ਕਿਹੜਾ ਪਿੰਡ ਆਪਣਾ ਹੈ?
ਮੇਰਾ ਗੋਰਾ ਜੀ। ਆਪਣਾ ਨੌਖਰ ਵਾਲਾ। ਨੌਖਰ ਵਾਲਾ।
ਨੌਖਰਾਲ। ਕਿੱਥੇ ਪਿੰਡ ਆ ਇਹ?
ਇਹ ਫਰਾਲੇ ਫਗਵਾੜੇ ਕੋ।
ਫਗਵਾੜੇ ਕੋਲ।
ਹਾਂਜੀ।
ਤੇ ਟਰੈਕਟਰ ਸੀਗਾ ਆਪਣਾ ਆਹ ਛੱਤੀ ਦੀ ਨਿਊ ਹਾਲੈਂਡ।
ਹਾਂਜੀ।
ਇਹ ਚ ਬਾਈ ਕੋਈ ਵੀ ਮੋਡੀਫਿਕੇਸ਼ਨ ਵੀ ਕੀਤੀ ਆ?
ਨਹੀਂ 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 ਨਹੀਂ।
ਕੁਛ ਨਹੀਂ ਮੋਡੀਫਿਕੇਸ਼ਨ। ਤੇ ਯਾਰ ਇਦਾਂ ਭਜਾ ਕਿਵੇਂ ਲਿਆ ਯਾਰ ਇਹ?
ਹਾਂਜੀ।
ਫਿਰ ਤੇਰੇ ਪੈਰਾਂ ਪੂਰਾਂ 'ਚ ਹੀ ਪਾਵਰ ਹੈ ਯਾਰ
ਹਾਂਜੀ।
ਹੈ।
ਹੋਰ।
ਦੇਖ ਲੈ, ਜਿੰਨਾ ਤੂੰ ਟਰੈਕਟਰ ਭਜਾਇਆ ਉਹਨਾਂ ਆਪ ਨਹੀਂ ਬੋਲਦਾ।
ਹਾਂਜੀ।
ਬੰਦੇ ਨੇ ਕਿੰਨਾ ਕਿੰਨਾ ਰਿਕਾਰਡ ਸੀ? ਇੱਕ ਮਿੰਟ ਕਿੰਨਾ ਬਣਿਆ?
ਪਤਾ ਨਹੀਂ, ਇੱਕ ਅੜਤਾਲੀ।
ਇੱਕ ਅੜਤਾਲੀ। ਲਓ ਜੀ, ਇੱਕ ਅੜਤਾਲੀ। ਆ ਵੀਰ ਕਿੰਨੇ ਟਰੈਕਟਰ ਲੱਗੇ ਹੋ ਆਪਣਾ? ਹੋਰ ਕਿਹੜਾ ਟਰੈਕਟਰ ਠੀਕ ਆ।
ਦੋ ਟਰੈਕਟਰ ਆ ਭਾਜੀ, ਇੱਕ ਆਹ ਖੜਾ ਆ।
ਅੱਛਾ, ਆ ਵੀ ਭੱਜਿਆ ਸੀਗਾ।
ਹਾਂਜੀ, ਇਹ ਵੀ ਭੱਜਿਆ ਜੀ।
ਇਹ ਕਿੰਨਾ ਰਿਕਾਰਡ ਇਹਦਾ? ਕਿੰਨਾ?
ਇਹਦਾ ਆਇਆ ਭਾਈ ਟਾਈਮ ਦੋ ਮਿੰਟ ਦੇ ਪੰਜ ਸਕਿੰਟ।
ਦੋ ਪੰਜ।
ਹਾਂਜੀ ਭਾਜੀ।
ਤੇ ਇਹਦਾ ਆਇਆ ਇੱਕ ਅੜਤਾਲੀ, ਇੱਕ ਅੜਤਾਲੀ ਟਰੈਕਟਰ ਨੂੰ ਦੀ ਵੀ ਇਹ ਇੱਕ ਅੜਤਾਲੀ ਹੈ ਇਹਦਾ ਨੰਬਰ ਹੈ ਜੀ।
ਹਾਂਜੀ ਭਾਜੀ।
ਆ ਬੰਦੇ ਨੇ ਭਜਾਇਆ ਜੀ ਨੇ। ਇਹ ਫੋਰ ਕਹਿੰਦਾ ਬੰਦਾ ਫੋਰਮੈਨ ਹੈ ਜੀ। ਤੁਹਾਡਾ ਪਿੰਡ ਕਿਹੜਾ ਹੈ? ਉਹ ਖੋਜੇਵਾਲ।
ਆਪਣਾ ਭਾਈ ਖੋਜੇਵਾਲ ਪਿੰਡ ਹੈ ਜੀ।
ਇਹ ਬਾਈ ਦਾ ਪਿੰਡ ਹੋਰ ਆ ਖੋਜੇਵਾਲ।
ਹਾਂਜੀ ਭਾਜੀ। ਇਹ ਬਾਈ ਸ਼ਹਿਰੋਂ ਆ, ਇਦਾਂ ਹੀ ਆਨਲਾਈਨ ਅਟੈਚ ਹੋਏ ਹੋਏ ਹੈਗੇ ਇਹ।
ਅੱਛਾ ਅੱਛਾ, ਮਾਲ ਆਪਣਾ ਦੁਆਬਾ ਏਰੀਆ।
ਹਾਂਜੀ ਭਾਜੀ। ਹਾਂਜੀ ਭਾਜੀ।
ਹਾਂ, ਤੁਹਾਡੇ ਉਹ ਗਏ ਉਹ ਆਏ ਉਹ ਤੋਂ ਪਤਾ ਲੱਗ ਜਾਂਦਾ ਹੈ। ਤੇ ਆ ਵੀ ਵੀਰ ਨਾਲ ਗੱਲਬਾਤ ਕਰਾਂ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਹੜਾ ਪਿੰਡ ਆਪਣਾ?
ਆਪਣਾ ਖੋਜੇ ਵਾਲਾ ਭਾਈ, ਜ਼ਿਲ੍ਹਾ ਕਪੂਰਥਲਾ।
ਖੋਜੇ ਵਾਲੀ ਹੈ, ਕਪੂਰਥਲਾ ਡਿਸਟ੍ਰਿਕਟ ਕਪੂਰਥਲਾ ਬਾਈ ਨਹੀਂ ਆਪਾਂ।
ਹਾਂਜੀ।
ਤੇ ਇਹਦਾ ਕਿੰਨਾ ਨੰਬਰ ਆਇਆ ਸੀਗਾ? ਦੋ
ਇਹਦਾ ਦੋ ਪੰਜ ਆਇਆ ਭਾਜੀ।
ਦੋ ਪੰਜ। ਪਹਿਲਾਂ ਹੀ ਮਤਲਬ ਇਸ ਵਾਰੀ ਪਹਿਲਾਂ ਵਾਰੀ ਭਜਾਇਆ।
ਪਹਿਲਾਂ, ਹਾਂਜੀ, ਪਹਿਲੀ ਵਾਰੀ ਭਾਜੀ।
ਮੇਲਾ ਹੋ ਰਿਹਾ ਜੀ ਟਰੈਕਟਰ ਟਰਾਲੀ ਖਿੱਚ ਮੁਕਾਬਲੇ ਦਾ ਸਾਰਾ ਜਿਹੜਾ ਸ਼੍ਰੇਅ ਆ ਮੇਰੇ ਹਿਸਾਬ ਨਾਲ ਤੇ ਮੇਰੇ ਗੋਪੀ ਵੀਰ ਨੂੰ ਜਾਂਦਾ, ਜਿਹਨੇ ਸ਼ੁਰੂਆਤ ਕੀਤੀ ਭਰਾਵਾਂ ਨਾਲ ਵੀ ਆਪਾਂ ਮੇਲਾ ਕਰਾਉਣਾ।
ਮੋਟਰ ਪਾਂਡਰ ਵੱਡਾ ਧੰਨਵਾਦ ਕਰਦੇ ਹਾਂ।
ਮੇਲਾ ਕਰਾਉਣ ਦੀ ਗੱਲ ਕੀਤੀ, ਮੇਲਾ ਕਰਾਤਾ ਕੇ। ਕਿਉਂ ਗੋਪੀ ਵੀਰ?
ਭਾਈ ਇਹ ਟਰੈਕਟਰ
ਤੇ
ਕਰਾਤਾ ਜੀ, ਕਰਾ
ਦੱਸਿਓ ਕਿਹੜਾ ਟਰੈਕਟਰ ਹੈ ਵੀਰੇ?
ਬਹੁਤ ਬਹੁਤ ਪਹਿਲਾਂ ਤੇ ਤੁਹਾਨੂੰ ਮੁਬਾਰਕਾਂ ਸਾਰੇ ਭਰਾਵਾਂ ਨੂੰ, ਤੇ ਬੜਾ ਮਾਣ ਆ ਵੀਰਾਂ ਦਾ ਸਾਰਿਆਂ ਦਾ ਵੀ ਜਿਨ੍ਹਾਂ ਨੇ ਤੇਰਾ
ਤੁਹਾਨੂੰ ਯਾਦੀਆਂ ਜੀ।
ਸੱਤ ਸੌ ਪੈਂਤੀ ਉਰੇ ਆਇਆ ਵੀ ਵਿੱਕੀ ਆਪਣਾ ਟੈਂਕ ਬੋਰ ਵਾਲੇ ਭਰਾ ਦਾ ਵੀ ਸਾਰੀ ਕੰਮ।
ਕਾਰਜ ਦਾ ਵੀ ਹੈ ਜੀ। ਹੋਰ ਵੀ ਮੇਰੇ ਭਰਾ ਜੈਦੀ ਭੋਣੀ ਜਿੰਨੇ ਵੀ ਮੇਰੇ ਕਈਆਂ ਦਾ ਮੈਂ ਨਾਂ ਨਹੀਂ ਪਤਾ। ਚਲੋ ਅੱਜ ਕੀ ਆਪਣਾ ਮੇਲੇ ਦਾ ਰਿਸਪੌਂਸ ਰਿਹਾ ਫਿਰ ਬਾਈ?
ਸੁੱਖ ਵੀਰ ਕੰਬਾਈਨ ਤੋਂ ਆਇਆ ਹੈ, ਉਸ ਵੱਡੇ ਵੀਰ ਨੇ
ਬਹੁਤ ਵਧੀਆ ਜੀ, ਮੈਂ
ਵਧੀਆ ਚੱਲ ਰਿਹਾ ਮੇਲਾ?
ਧੰਨਵਾਦ ਕਰਦੇ ਹਾਂ।
ਨਾ ਬਹੁਤ ਵਧੀਆ।
ਤੇ ਕੋਈ ਹੁਣ ਤੱਕ ਗਿਆ ਸ਼ਿਕਾਇਤ?
ਭਰਾ ਸਾਡੇ ਸਾਰੇ ਜਿਉਂਦੇ ਰਹਿਣ।
ਨਾ ਨਾ ਜੀ।
ਉਹ ਅੱਗੇ ਇੱਕ ਵੀਰ ਮਿਲਿਆ ਸੀ ਤੈਨੂੰ ਜਿਹੜੇ ਪੰਪ ਦੀ ਮੋਡੀਫਿਕੇਸ਼ਨ ਬਾਰੇ ਗੱਲ ਕਰਨ ਡਏ ਸੀ।
ਹਾਂਜੀ ਹਾਂਜੀ, ਉਹਨਾਂ ਪੰਪ ਦੂਜਾ ਲਾਇਆ ਵੀਰ ਜੀ।
ਅੱਛਾ ਅੱਛਾ, ਪੰਪ ਐਕਸਟਰਾ ਲਾਇਆ।
ਹਾਂਜੀ
ਚਲੋ ਬਾਕੀ ਆਪਾਂ ਲਿਖਿਆ ਸੀਗਾ ਕਿ ਪੰਪ ਮੋਡੀਫਿਕੇਸ਼ਨ ਹੋ ਸਕਦੀ ਆ, ਪਰ ਪੰਪ ਚੇਂਜ ਨਹੀਂ ਹੋਣਾ ਚਾਹੀਦਾ ਹਨਾ, ਓਰੀਜਨਲ ਚਾਹੀਦਾ।
ਹਾਂਜੀ, ਚੇਂਜ ਨਹੀਂ, ਓਰੀਜਨਲ ਚਾਹੀਦਾ ਜੀ।
ਮੋਡੀਫਾਈ ਇੱਕ ਅਲੱਗ ਗੱਲ ਆ ਨਾ।
ਹਾਂਜੀ,
ਆਪਣਾ ਟਰੈਕਟਰ ਇਹ ਆਪਣਾ ਟਰੈਕਟਰ ਵੀ ਭੱਜਿਆ ਬਈ, ਕਿੰਨੇ ਇਹਦਾ ਕਿੰਨਾ ਰਿਕਾਰਡ ਸੀਗਾ?
ਇਹਦਾ ਆਇਆ ਜੀ ਇੱਕ ਮਿੰਟ ਤੇ ਬਵੰਜਾ ਸੈਕਿੰਡ, ਤੀਜੇ ਨੰਬਰ ਤੇ ਆਇਆ।
ਇੱਕ ਮਿੰਟ ਤੇ ਬਵੰਜਾ, ਤੀਜੇ ਨੰਬਰ ਤੇ, ਤੀਜੇ ਨੰਬਰ ਤੇ ਆ ਜੀ ਇੱਕ ਮਿੰਟ ਬਵੰਜਾ ਸੈਕਿੰਡ ਤੇ ਗੋਪੀ ਵੀਰ। ਤੇ ਗੋਪੀ ਵੀਰ ਦਾ ਬੜਾ ਧੰਨਵਾਦ ਆ ਵੀ ਸਾਡੇ ਕੋਲ ਬੈਠਾ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਲੇ ਦੀ ਸ਼ਾਨ ਬਣਾਈ ਆ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਵੀਰ ਇੱਥੇ ਪਹੁੰਚੇ ਆ, ਵੇਖਣ ਡਏ ਆ ਜਾਂ ਆਪਣੇ ਟਰੈਕਟਰ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ ਆ ਵੀਰ ਦਾ ਵੀ, ਸਾਰੇ ਵੀਰਾਂ ਦਾ ਵੀ, ਬਾਹਰ ਵਾਲੇ ਵੀਰਾਂ ਦਾ ਵੀ ਬੜਾ ਧੰਨਵਾਦ ਜਿਹੜੇ ਸਹਿਯੋਗ ਕਰ ਰਹੇ ਆ। ਤੇ ਬਾਈ ਇੱਕ ਗੱਲ ਮੈਂ ਪੁੱਛਣੀ ਸੀਗੀ, ਕੁਝ ਬੰਦਿਆਂ ਦਾ ਕਹਿਣਾ ਕਿ ਇਨਾਮ ਜਿਹੜੇ ਉਹ ਥੋੜੇ ਘੱਟ ਰੱਖੇ ਸੀਗੇ, ਮਤਲਬ ਛੋਟੇ ਰੱਖੇ ਆਪਾਂ, ਉਹ ਉਹ ਕੀ ਕਾਰਨ ਪਿਆ?
ਹਾਂਜੀ ਹਾਂਜੀ ਹਾਂਜੀ। ਨਾਮ ਵੀਰ ਜੀ ਇਹ ਦੋਵਾਂ ਤਿੰਨਾਂ ਭਰਾਵਾਂ ਦਾ ਹੀ ਸੰਜੋਗ ਆ।
ਅੱਛਾ
ਪਹਿਲਾ ਮੈਚ ਹੀ ਇਹ, ਅਸੀਂ ਸੋਚਿਆ ਚਲੋ ਇੱਕ ਤੇ ਕਰਾ ਕੇ ਵੇਖੀਏ, ਗਾੜੀ ਫਿਰ ਬਾਅਦ ਜਾਂਦੇ ਆ।
ਅੱਛਾ, ਚਲੋ ਬਹੁਤ ਵਾਰ ਵੀ ਫਿਰ ਵੀ ਬੜਾ ਧੰਨਵਾਦ ਆ ਵੀ ਦੋ ਤਿੰਨ ਭਰਾਵਾਂ ਦੇ ਸਹਿਯੋਗ ਨਾਲ ਹੀ ਆਪਾਂ ਇੰਨਾ
ਬਈ ਕਿਹੜਾ ਟਰੈਕਟਰ ਜੀ ਹੁਣ?
ਹਾਂਜੀ
ਮੇਲਾ ਕਰਾਤਾ
ਕਾਰ ਸਵਰਾਜ ਸੱਤ
ਹਾਂਜੀ ਹਾਂਜੀ,
ਵੀ ਮੇਲਾ ਭਰਤਾ, ਕਹਿੰਦਾ ਵਾ ਨਾ
ਸੌ ਪੈਂਤੀ
ਭਰਤਾ ਰੌਣਕ ਲਾਈ ਪੂਰੀ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ।
ਭਰਤਾ, ਰੌਣਕ ਲਾਤੀ ਵੀਰਾਂ ਭਰਾਵਾਂ ਨਾਲ, ਬਾਬਾ ਦੀਪ ਸਿੰਘ ਦੀ ਉਹਨਾਂ ਦੀ
ਹਾਂਜੀ
ਆਏ ਆਈ ਚਲੋ ਮੇਰੇ ਭਰਾ।
ਕਿਰਪਾ ਨਾਲ ਹੀ ਮੇਲਾ ਭਰ ਗਿਆ ਨਾ।
ਹਾਂਜੀ ਹਾਂਜੀ ਹਾਂਜੀ,
ਆਪਣਾ ਪਿੰਡ ਵੀਰ ਕਿਹੜਾ ਵਾ?
ਬੁੱਲੋਵਾਲ, ਪੰਜਾਬ ਪੁਲਿਸ।
ਬੁੱਲੋਵਾਲ, ਪੰਜਾਬ ਪੁਲਿਸ। ਪੰਜਾਬ ਪੁਲਿਸ ਵੀਰ ਨੇ ਘਰੋਲ ਕੇ ਗਿਆ ਸੀ ਵੀ ਕੋਈ ਗੱਲਬਾਤ ਨਹੀਂ, ਆ ਚੀਂ ਪੈ ਨਹੀਂ ਕਰਨੀ, ਆਹੋ ਵੀ ਕੋਈ ਗਲਤ ਨਹੀਂ ਬਣਨਾ ਵੀ ਪੰਜਾਬ ਪੁਲਿਸ ਜੀ ਆਪਣੀ।
ਟੀ ਪੰਜ ਨਹੀਂ ਕਰਨੀ।
ਤੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇਸ ਟਾਈਮ ਕਾਫੀ ਟਾਈਮ ਹੋ ਗਿਆ, ਹੁਣ ਅਸੀਂ ਵੀ ਘਰ ਨੂੰ ਜਾਣਾ। ਇੱਕ ਮੇਰਾ ਵੀਰ ਉਹ ਪੱਕਾ ਟਰੈਕਟਰ ਤੇ ਬੈਠਾ ਸਵੇਰ ਦਾ, ਉਹਦੀ ਭਾਵੇਂ ਸੀਟ ਲਾਲ ਹੋ ਗਈ ਹੋਵੇ।
ਸੀਟ ਦੇ ਨਾਲ ਹੋਰ ਵੀ ਕੋਈ ਲਾਲ ਹੋ ਗਿਆ।
ਮੈਂ ਗੱਲ ਉਹਦੀ ਕੀਤੀ ਪਰ ਹੁਣ ਵੀ ਕਹਿ ਨਹੀਂ ਨਾ ਸਕਦੇ।
ਉਧਰ ਕਰੋ ਕੈਮਰਾ ਥੋੜਾ ਜਿਹਾ।
ਚੱਲ ਉਧਰ ਵੀਰ ਨਾਲ ਕਰੀਏ ਗੱਲ ਇੱਕ ਮਿੰਟ। ਗੋਪੀ ਵੀਰ ਦਾ ਬੜਾ ਬੜਾ ਧੰਨਵਾਦ ਵੀਰੇ, ਧੰਨਵਾਦ ਤੇਰਾ ਬਹੁਤ ਜ਼ਿਆਦਾ, ਤੇ ਰੱਬ ਤੈਨੂੰ ਹੋਰ ਹਿੰਮਤ ਦੇਵੇ, ਅਗਲੀ ਵਾਰੀ ਨੂੰ ਇਕਹੱਤਰ ਸੌ ਦੀ ਆ ਇਕਹੱਤਰ ਹਜ਼ਾਰ ਹੋਵੇ। ਕਿਆ ਬਾਤਾਂ ਜੀ। ਆਪਣੇ ਕੋਲ ਇੱਕ ਹੋਰ ਜਹਾਜ਼ ਖਲੋਤਾ ਏ, ਮੈਂ ਤੇ ਜਹਾਜ਼ ਹੀ ਕਹੂੰਗਾ ਯਾਰ, ਟਰੈਕਟਰ ਤੇ ਉਹ ਨਾਰਮਲ ਜਿਹਾ ਹੁੰਦਾ, ਇਹ ਨਾਰਮਲ ਜੀਆਂ ਗੱਲਾਂ ਵਾਲਾ ਕੰਮ ਨਹੀਂ ਹੈਗਾ। ਕਿਉਂ ਉਸਤਾਦ ਜੀ?
ਹਾਂਜੀ।
ਕੀ ਨਾ ਆਪਣਾ?
ਪ੍ਰਿੰਸ।
ਸੱਚੀ ਪ੍ਰਿੰਸ ਹੀ ਆ ਭਰਾਵਾ ਤੂੰ। ਕਿਹੜਾ ਪਿੰਡ ਆਪਣਾ?
ਬੁਰਜਨਾਬਾਦ।
ਆਪਣਾ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ, ਇਹ ਵੀ ਭੱਜੂਗਾ ਵੀਰੇ ਤੇ ਭਜਾਇਆ ਨਹੀਂ ਹਲੇ?
ਭਜਾਇਆ ਹੀ, ਮਤਲਬ ਗਲਤ ਮਾੜਾ ਥੋੜਾ ਜਿਹਾ ਹੋ ਗਿਆ ਸਾਡੇ ਕੋਲ, ਤੇ ਹੁਣ ਫੇਰ ਲਾਉਣ ਲੱਗੇ ਆ।
ਅੱਛਾ, ਇਹ ਦੁਬਾਰਾ ਲਾਉਣ ਲੱਗੇ ਆ।
ਹਾਂਜੀ।
ਇਹਦੇ ਚ ਭਾਈ ਮੋਡੀਫਿਕੇਸ਼ਨ ਕੀਤੀ ਆ ਜਾਂ ਨਹੀਂ?
ਹਾਂਜੀ, ਕੀਤੀ ਕੀਤੀ ਜੀ।
ਕੀਤੀ ਆ।
ਹਾਂਜੀ।
ਕੀ ਕੀਤਾ ਫਿਰ ਇਹ ਚ?
ਇਹ ਭੱਜਣ ਭੁੱਜਣ ਵਾਲਾ ਕੀਤਾ ਜੋ।
ਸਿਰਫ ਭੱਜਣ ਵਾਲਾ। ਟਰੈਕਟਰ ਕਾਰਾ ਦਿਖਾ, ਜਹਾਜ਼ ਹੀ ਆ ਵੇ, ਟਾਇਰ ਵੇ ਪਾਏ ਆ, ਜਹਾਜ਼ ਹੀ ਆ ਨਾ ਬਾਈ। ਇਹ ਟਾਇਰ ਟੂਰ ਜਿਹਦਾ ਸਪੈਸ਼ਲ ਪਾਏ ਫਿਰ ਇਹਨੂੰ?
ਹਾਂਜੀ।
ਫਿਰ ਇਹ ਇਹ ਕਿੰਨੇ ਕੁ ਦੇ ਪੈ ਗਏ ਆ
ਇਹ ਤਰਤਾਲੀ ਹਜ਼ਾਰ ਦੇ ਪਏ
ਟਾਇਰ? ਟਾਇਰ ਕਿ ਰਿਬ ਰੂਮ ਪਾ ਕੇ?
ਸਾਰੇ ਵਿੱਚ।
ਰਿਮ ਰੂਮ ਪਾ ਕੇ।
ਹਾਂਜੀ।
ਤੇ ਐਡਾ ਰਿਮ ਮਿਲਦਾ ਹੋਊਗਾ ਕਿ ਜਾਂ ਬਣਾਇਆ ਆਪ?
ਨਹੀਂ, ਸੁਲਤਾਨਪੁਰ ਲੋਧੀਓਂ ਲੈ ਕੇ ਆਏ ਹਾਂ।
ਸੁਲਤਾਨਪੁਰ ਲੋਧੀਓ, ਮਤਲਬ ਉੱਥੋਂ ਬਣਿਆ ਬਣਾਤਾ ਦਿੰਦੇ ਹੋ।
ਹਾਂਜੀ ਹਾਂਜੀ।
ਟਾਇਰ ਵੀ ਸਾਹ ਨਹੀਂ ਹੈ। ਪੈਲੀ ਪੁਲੀ ਚ ਫਿਰ ਕੱਢੀ ਜਾਂਦਾ ਕਾਢੇ ਕਿ ਜਾਂ ਬਦਲਣਾ ਪੈਂਦਾ?
ਨਹੀਂ ਨਹੀਂ, ਪੈਲੀ ਚ ਵਾਹਿਆ ਨਹੀਂ ਜਦੋਂ ਦੇ ਪਏ।
ਅੱਛਾ, ਪੈਲੀ ਚ ਹੈ ਹੀ ਤਾਰ।
ਨਹੀਂ।
ਫਿਰ ਹੋਰ ਇਹ ਚ ਕੀ ਕੀ ਆਪਾਂ ਸਲੈਂਸਰ ਵੀ ਸਪੈਸ਼ਲ ਲੱਗਿਆ ਵਾ?
ਸੰਸਰ ਆ, ਭੱਜਣ ਭੁੱਜਣ ਵਾਲਾ ਕਰਾਇਆ ਜੋ।
ਕਿੰਨਾ ਕੁ ਭੱਜਦਾ ਏ?
ਇਹ ਸੌ ਤੱਕ ਚਲ ਜਾਂਦਾ।
ਤੇ ਮੋਡੀਫਾਈ ਕਿੰਨੇ ਕੀਤਾ ਫਿਰ ਆਪਣਾ?
ਇਹ ਕਲਾ ਨਾਲੋਂ ਕਰਾਇਆ ਇਹ।
ਬਾਈ ਦਿਖਾ ਯਾਰ ਟਰੈਕਟਰ ਵੇਖ ਤੂੰ, ਅੱਠ ਸੌ ਪਚਵੰਜਾ ਵੀ ਵੀਰ ਹੁਣ ਪਹਿਲਾਂ ਭਜਾਇਆ ਸੀ ਟਰੈਕਟਰ, ਕਹਿੰਦੇ ਹੁਣ ਫੇਰ ਭਜਾਉਣਾ ਵਾ। ਤੇ ਵੀਰਾਂ ਨੂੰ ਗੁੱਡ ਲੱਕ ਆਲ ਦਾ ਬੈਸਟ ਆ। ਬਾਕੀ ਫੁੱਲ ਵੀਡੀਓ ਕਿਤੇ ਫੇਰ ਕਿਤੇ ਕਰਾਂਗੇ, ਅੱਜ ਥੋੜਾ ਟਾਈਮ ਘੱਟ ਸੀਗਾ। ਲਓ ਵੀ ਮਿੱਤਰੋ, ਜਿੱਤ ਹਾਰ ਤੇ ਸਿਆਣੇ ਕਹਿੰਦੇ ਸਾਰਿਆਂ ਦੀ ਬਣੀ ਆ, ਪਰ ਜਿਹੜੀ ਅੱਜ ਮੇਰੇ ਭਰਾ ਨੇ ਕਰਕੇ ਵਿਖਾਈ ਹੈ ਨਾ, ਮੈਨੂੰ ਲੱਗਦਾ ਨਹੀਂ ਵੀ ਕਿਸੇ ਮੇਲੇ 'ਚ ਕਿਸੇ ਨੇ ਕੀਤੀ ਹੋਣੀ। ਪੈਂਤੀ ਹਾਰਸ ਪਾਵਰ, ਸਤਾਨਵੇਂ ਮਾਡਲ ਟਰੈਕਟਰ, ਫੇਰ ਵੀ ਦੋ ਮਿੰਟ ਪੰਜ ਸੈਕਿੰਡ।
ਹਾਂਜੀ ਹਾਂਜੀ। ਦੋ ਮਿੰਟ ਪੰਤਾਲੀ ਸੈਕਿੰਡ।
ਮੈਂ ਨਾ ਵੀ ਪੈਂਤੀ ਹਾਰਸ ਪਾਵਰ ਨਾਲ ਤੂੰ ਇੰਨਾ ਕਰੇ, ਜੇ ਤੈਨੂੰ ਪੰਜਾਹ ਫੜਾਇਆ ਹੁੰਦਾ ਤੇ ਫੇਰ ਸਿਆਣਿਆਂ ਦੇ ਡਰਾਈਵਰ 'ਚ ਵੀ ਬੜੀ ਗੱਲ ਹੁੰਦੀ ਆ।
ਹਾਂਜੀ ਹਾਂਜੀ।
ਤੇ ਬਾਈ ਇਹ 'ਚ ਕੋਈ ਮੋਡੀਫਿਕੇਸ਼ਨ ਵੀ ਕੀਤੀ ਹੈ ਕੋਈ ਪੰਪ ਦੀ?
ਪੰਪ 'ਚ ਕੀਤੀ ਥੋੜੀ ਬਹੁਤ। ਹਾਂਜੀ, ਬਾਕੀ ਓਰੀਜਨਲ ਟਰੈਕਟਰ ਦਮੋਦਰ।
ਬਾਕੀ ਓਰੀਜਨਲ ਹੀ ਸਾਰਾ ਕੁਝ। ਪਿੰਡ ਕਿਹੜਾ ਆਪਣਾ? ਦਮੋਦਰ।
ਹਾਂਜੀ ਹਾਂਜੀ ਹਾਂਜੀ, ਜੈਦੀਪ ਵਾਲਾ ਪਿੰਡ ਜੀ।
ਅੱਛਾ, ਜੈਦੀਪ ਵਾਲਾ ਹੀ ਆ। ਕਿਆ ਬਾਤ ਆ ਫਿਰ ਜੈਦੀਪ ਆਪਣਾ।
ਭਰਾ ਹੀ ਆ ਜੈਦੀਪ, ਚਾਚਾ ਆਪਣਾ। ਹਾਂਜੀ
ਹੁਣ ਮੈਂ ਬਾਈ ਨਾਲ ਇਸ ਕਰਕੇ ਗੱਲ ਕਰਾਈ ਵੀ ਮੈਨੂੰ ਉਮੀਦ ਨਹੀਂ ਹੈਗੀ, ਕਹਿੰਦੇ ਕਾਰਤੂਸ ਨਾ ਹੀ ਲਿਖਿਆ, ਪਰ ਨਹੀਂ, ਕਾਰਤੂਸ ਚਲਾ ਕੇ ਛੱਡਿਆ ਬੰਦੇ ਨੇ, ਹਨਾ।
ਭਾਜੀ ਚੱਲਦਾ ਕਰ ਲਿਖਿਆ ਲਿਖਿਆ ਹੀ ਤਾਂ ਵਾ।
ਉਸ ਨਿਗਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਤੇ ਵੀਡੀਓ ਵੇਖ ਕੇ ਯਾਰ ਐਵੇਂ ਨਾ ਚੱਲ ਜਿਆ ਕਰੋ, ਚੈਨਲ Subscribe ਜ਼ਰੂਰ ਕਰਿਆ ਕਰੋ। ਮਿਲਦੇ ਆ ਜੀ ਨਵੀਂ ਵੀਡੀਓ ਨਾਲ। ਇਹਦਾ ਬਹੁਤ ਜ਼ੋਰ ਲੱਗਿਆ, ਬਾਹਰ ਖਲੋਤੇ ਨਾ ਲੱਗੀ ਜਾਂਦਾ। ਬਾਕੀ ਸਾਰਿਆਂ ਦਾ ਧੰਨਵਾਦ ਤੁਹਾਡਾ, ਲਵ you all ਵੀ। ਮੈਂ ਤੁਹਾਡਾ ਆਪਣਾ kv Sidhu, love you all, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।